ਨਮਸਕਾਰ, ਦੇਸ਼ ਦੁਨੀਆ DD PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸ਼ਮੀ ਡਾਵਰਾ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਪ੍ਰੋਗਰਾਮ ਅੱਜ ਦੀ ਗੱਲ। ਦੋਸਤੋ, ਅੱਜ ਗੱਲ ਕਰਨੀ ਹੈ ਮੌਸਮ ਦੀ, ਅੱਜ ਗੱਲ ਕਰਨੀ ਹੈ ਮੀਂਹ ਦੀ ਤੇ ਅੱਜ ਗੱਲ ਕਰਨੀ ਹੈ ਹੜ੍ਹਾਂ ਦੀ। ਹਿਮਾਚਲ ਦੇ ਵਿੱਚ ਪੈ ਰਹੇ ਲਗਾਤਾਰ ਮੀਂਹ ਤੇ ਫਟ ਰਹੇ ਬੱਦਲਾਂ ਦੇ ਕਾਰਨ ਡੈਮਾਂ ਦਾ ਲੈਵਲ ਵਧਣਾ ਸ਼ੁਰੂ ਹੋ ਗਿਆ ਹੈ। ਡੈਮਾਂ ਦਾ ਲੈਵਲ ਵਧਿਆ ਹੈ ਤਾਂ ਆਊਟਪੁੱਟ ਜਿਹੜੀ ਆਊਟਫਲੋ ਹੈ ਪਾਣੀ ਦਾ, ਉਹ ਵੀ ਵਧਿਆ ਹੈ। ਸਤਲੁਜ, ਬਿਆਸ ਵਰਗੇ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ। ਇਹ ਕਿਤੇ ਨਾ ਕਿਤੇ ਸਾਡੇ ਲਈ ਸੁਚੇਤ ਹੋਣ ਦਾ ਆਰਡਰ ਦੇ ਰਿਹਾ ਹੈ, ਸੰਦੇਸ਼ਾ ਦੇ ਰਿਹਾ ਹੈ ਕਿ ਸੁਚੇਤ ਹੋ ਜਾਓ, ਕਿਉਂਕਿ ਪੰਜਾਬ ਦੇ ਵਿੱਚ ਵੀ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ ਜੇਕਰ ਅਜਿਹੇ ਹੀ ਮੀਂਹ ਪੈਂਦੇ ਰਹੇ। ਇਸ ਸਥਿਤੀ ਦਾ ਜ਼ਿੰਮੇਵਾਰ ਕੌਣ ਹੈ? ਹੜ੍ਹ ਕਿੰਨਾ ਕੁ ਨੁਕਸਾਨ ਜਿਹੜਾ ਹੈ ਅੱਜ ਕੱਲ੍ਹ ਪੁਜਾ ਰਹੇ ਨੇ, ਅਸੀਂ ਰੋਜ਼ ਦੇਖਦੇ ਵੀ ਹਾਂ ਔਰ ਸੋਸ਼ਲ ਮੀਡੀਆ ਤੇ ਵੀ ਬਹੁਤ ਸਾਰੀਆਂ ਚੀਜ਼ਾਂ ਅਸੀਂ ਦੇਖਦੇ ਹਾਂ। ਲੇਕਿਨ ਕੀ ਇਹਨਾਂ ਹੜ੍ਹਾਂ ਤੋਂ ਬਚਿਆ ਨਹੀਂ ਜਾ ਸਕਦਾ? ਕੀ ਇਹਨਾਂ ਹੜ੍ਹਾਂ ਦੇ ਲਈ ਜ਼ਿੰਮੇਵਾਰ ਕੁਦਰਤ ਹੈ ਜਾਂ ਫਿਰ ਅਸੀਂ ਜਿਹੜਾ ਕੁਦਰਤ ਨਾਲ ਖਿਲਵਾੜ ਕੀਤਾ ਹੈ ਅਸੀਂ ਉਸ ਦੇ ਲਈ ਜ਼ਿੰਮੇਵਾਰ? ਬਹੁਤ ਸਾਰੇ ਕਿੰਤੂ ਪਰੰਤੂ ਸਵਾਲ ਤੁਹਾਡੇ ਮਨ ਦੇ ਵਿੱਚ ਹੋਣਗੇ, ਸਾਡੇ ਜ਼ਿਹਨ ਦੇ ਵਿੱਚ ਵੀ ਹੈ। ਅੱਜ ਅਸੀਂ ਸਾਂਝੇ ਕਰਨੇ ਨੇ, ਪੁੱਛਣੇ ਨੇ ਆਪਣੇ ਮਾਹਿਰਾਂ ਕੋਲੋਂ ਤੇ ਉਹਨਾਂ ਕੋਲੋਂ ਜਾਣਨਾ ਹੈ ਪੰਜਾਬ ਦੀ ਸਥਿਤੀ ਬਾਰੇ ਵੀ ਅਗਰ ਇਸੇ ਤਰ੍ਹਾਂ ਬਰਸਾਤ ਪੈਂਦੀ ਰਹੀ, ਡੈਮਾਂ ਦੇ ਲੈਵਲ ਵੱਧਦੇ ਰਹੇ, ਤਾਂ ਕੀ ਸੱਚਮੁੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਪੈਦਾ ਹੋ ਸਕਦਾ ਹੈ? ਤੇ ਇਹ ਗੱਲਾਂ ਕਰਨ ਦੇ ਲਈ ਜਿਹੜੇ ਮਾਹਿਰਾਂ ਨੂੰ ਅਸੀਂ ਸਟੂਡੀਓ 'ਚ ਸੱਦਾ ਦਿੱਤਾ ਹੈ, ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡੀ ਮੈਂ ਵਾਕਫੀਅਤ ਕਰਾਦਾ। ਮੇਰੇ ਬਿਲਕੁਲ ਨਾਲ ਬੈਠੇ ਨੇ ਪ੍ਰਭਾਤ ਭੱਟੀ ਜੀ।
ਨਮਸਕਾਰ।
ਪ੍ਰਭਾਤ ਭੱਟੀ ਜੀ ਵਾਤਾਵਰਨ ਪ੍ਰੇਮੀ ਤਾਂ ਹਨ, ਲੇਕਿਨ ਇੱਕ ਚੀਜ਼ ਦੱਸਦਾ ਕਿ ਇਹਨਾਂ ਨੇ ਪੂਰੇ ਹਿਮਾਲਯਨ ਵੈਲੀ ਦੇ ਵਿੱਚ ਸ਼੍ਰੀਨਗਰ ਤੋਂ ਲੈ ਕੇ ਅਰੁਣਾਚਲ ਪ੍ਰਦੇਸ਼ ਤੱਕ, ਨੇਪਾਲ ਦੇ ਬਾਰਡਰ ਤੱਕ, ਜਿੱਥੇ ਜਿੱਥੇ ਵੀ ਹਿਮਾਲਿਆ ਪਰਬਤ ਹੈ, ਆਪਣੀ ਕਾਰ ਰਾਹੀਂ ਦਸ ਸਾਲ ਦੇ ਵਿੱਚ ਲਗਾਤਾਰ ਸਫ਼ਰ ਕਰਕੇ ਗਲੋਬਲ ਵਾਰਮਿੰਗ ਬਾਰੇ ਬਹੁਤ ਕੁਝ ਜਾਣਿਆ ਹੈ, ਵਣਾਂ ਬਾਰੇ ਬਹੁਤ ਕੁਝ ਜਾਣਿਆ ਹੈ, ਪ੍ਰਵਾਸੀ ਪੰਛੀਆਂ ਤੇ ਆਮ ਪੰਛੀਆਂ ਬਾਰੇ ਬਹੁਤ ਕੁਝ ਜਾਣਿਆ ਹੈ। ਵਰਲਡ ਦੇ ਫੇਮਸ ਜਿਹੜੇ ਪ੍ਰਵਾਸੀ ਪੰਛੀਆਂ ਦੇ ਫੋਟੋਗ੍ਰਾਫਰ ਨੇ, ਉਹਨਾਂ ਵਿੱਚ ਇੱਕ ਨਾਮ ਹੈ ਪ੍ਰਭਾਤ ਭੱਟੀ, ਤੇ ਅੱਜ ਉਹਨਾਂ ਕੋਲੋਂ ਅਸੀਂ ਬਹੁਤ ਕੁਝ ਪੁੱਛਾਂਗੇ। ਦੂਸਰੇ ਮਾਹਿਰ ਨੇ ਸਾਡੇ ਅਵਤਾਰ ਸਿੰਘ ਡਾਂਡੀਆ। ਅਵਤਾਰ ਸਿੰਘ ਡਾਂਡੀਆ ਜੀ ਅਗਾਂਹਵਧੂ ਕਿਸਾਨ ਤਾਂ ਹਨ, ਬਹੁਤ ਸਾਰੇ ਪਿੰਡਾਂ ਦੇ ਵਿੱਚ ਵੀ ਜਾਂਦੇ ਨੇ, ਕਿਉਂਕਿ ਕਿਤੇ ਨਾ ਕਿਤੇ ਥੋੜਾ ਥੋੜਾ ਬਹੁਤਾ ਸ਼ੌਕ ਨੇਤਾਗਿਰੀ ਦਾ ਵੀ ਰੱਖਦੇ ਨੇ, ਤੇ ਇਸ ਲਈ ਕਈ ਪਿੰਡਾਂ ਦੇ ਵਿੱਚ ਜਾਂਦੇ ਨੇ, ਪਿੰਡਾਂ ਦੇ ਲੋਕਾਂ ਨਾਲ ਗੱਲਾਂ ਕਰਦੇ ਨੇ, ਪਿੰਡਾਂ ਦੇ ਲੋਕਾਂ ਕੋਲੋਂ ਪੁੱਛਦੇ ਨੇ, ਅੱਜ ਦੀ ਸਥਿਤੀ ਬਾਰੇ ਪੁੱਛਦੇ ਨੇ, ਹਾਲਾਤ ਬਾਰੇ ਪੁੱਛਦੇ ਨੇ, ਮੌਸਮ ਬਾਰੇ ਜਾਣਕਾਰੀ ਰੱਖਦੇ ਆ। ਸਭ ਤੋਂ ਪਹਿਲਾਂ ਇਹਨਾਂ ਨਾਲ ਵੀ ਅਸੀਂ ਬਹੁਤ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਦੋਨਾਂ ਦਾ ਪ੍ਰੋਗਰਾਮ ਦੇ ਵਿੱਚ। ਭੱਟੀ ਸਾਹਿਬ, ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹਾਂਗਾ ਵੀ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ ਆਪਣੇ ਹਿਮਾਚਲ ਦੇ ਵਿੱਚ, ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਪੈ ਰਹੀ ਹੈ ਕਈ ਦਿਨਾਂ ਤੋਂ, ਸੂਰਜ ਦਾ ਨਾਂ ਦੇਖਿਆ ਹੀ ਨਹੀਂ ਹਲੇ ਤੱਕ, ਸੂਰਜ ਕਈ ਦਿਨ ਹੋ ਗਏ ਹੈ, ਔਰ ਕਈ ਜਗ੍ਹਾ ਦੇ ਉੱਤੇ ਜਿਹੜਾ ਹੈ ਉਹ ਬੱਦਲ ਫਟਣ ਦੇ ਨਾਲ ਇੱਕ ਵਾਰ ਹੜ੍ਹ ਵਾਰ ਆ ਜਾਂਦਾ, ਪਾਣੀ ਲਬਾ ਲਬਰੇਜ਼ ਹੋ ਕੇ ਜਿਹੜਾ ਪਾਣੀ ਉਹ ਛੋਟੀਆਂ-ਛੋਟੀਆਂ ਨਦੀਆਂ ਦੇ ਰਸਤੇ ਦਰਿਆਵਾਂ ਦੇ ਵਿੱਚ ਪੈ ਜਾਂਦਾ। ਦੋ ਮੁੱਖ ਦਰਿਆ ਸਤਲੁਜ ਤੇ ਬਿਆਸ ਹਿਮਾਚਲ ਚੋਂ ਜਿਹੜੇ ਨਿਕਲ ਕੇ ਸਾਡੇ ਪੰਜਾਬ ਏਰੀਆ ਦੇ ਲਈ ਬਣਦੇ ਨੇ, ਜਿਨ੍ਹਾਂ ਵਿੱਚ ਸਤਲੁਜ ਦਰਿਆ ਮਤਲਬ ਦਰਿਆ ਪੰਜਾਬ ਚ ਆਉਂਦਾ ਹੈ ਤੇ ਬਿਆਸ ਆਉਂਦਾ ਹੈ, ਤੇ ਉਹਨਾਂ ਦੇ ਉੱਤੇ ਡੈਮ ਵੀ ਬਣੇ ਹੋਏ ਨੇ। ਕੀ ਸਥਿਤੀ ਹੈ ਉਹਨਾਂ ਡੈਮਾਂ ਦੀ ਤੇ ਕਿਸ ਤਰ੍ਹਾਂ ਉਹ ਪਾਣੀ ਦੀ ਅੱਜ ਤੁਸੀਂ ਸੋਚਦੇ ਹੋ ਵੀ ਆਊਟਪੁੱਟ ਹੋ ਰਹੀ ਹੈ, ਆਊਟਫਲੋ ਹੋ ਰਿਹਾ, ਇਨਫਲੋ ਹੋ ਰਿਹਾ?
ਅੱਜ ਕੱਲ ਜਿਸ ਤਰ੍ਹਾਂ ਹਿਮਾਚਲ 'ਚ ਬਰਸਾਤ ਹੋ ਰਹੀ ਇਹ ਬਰਸਾਤ ਇਸ ਤਰ੍ਹਾਂ ਹੋ ਰਹੀ ਕਿ ਜਿਹੜੀ ਇੱਕ ਦਿਨ ਦੀ ਬਾਰਿਸ਼ ਇੱਕ ਘੰਟੇ 'ਚ ਇੰਨੀ ਤੇਜ਼ ਬਾਰਿਸ਼ ਹੁੰਦੀ, ਉਸ ਦੇ ਨਾਲ ਜਿਸ ਤਰ੍ਹਾਂ ਕਲਾਊਡ ਬਰਸਟ ਹੋ ਰਿਹਾ, ਬੱਦਲ ਫਟ ਰਹੇ ਔਰ ਇੰਨੀ ਤੇਜ਼ੀ ਨਾਲ ਪਾਣੀ ਨੀਚੇ ਆ ਰਿਹਾ।
ਜੀ, ਜੀ,
ਸਾਡੇ ਇਸ ਦੇ ਨਾਲ ਪੰਜਾਬ ਦੇ ਤਿੰਨੇ ਡੈਮਾਂ ਦਾ ਸਤਰ ਪਿਛਲੇ ਸਾਲਾਂ ਨਾਲੋਂ ਕਾਫੀ ਵੱਧ ਗਿਆ।
ਬਿਲਕੁਲ।
ਭਾਖੜਾ ਡੈਮ ਦਾ ਜਲ ਸਤਰ ਆਪਣਾ ਸੋਲਾਂ ਸੌ ਅਠੱਤੀ ਪੁਆਇੰਟ ਬਿਆਸੀ ਔਰ ਜਦਕਿ ਪਿਛਲੇ ਸਾਲ ਇਹ ਸੋਲਾਂ ਸੌ ਤੇਰਾਂ ਪੁਆਇੰਟ ਸਮਥਿੰਗ ਸੀਗਾ,
ਬਿਲਕੁਲ, ਹਾਂ, ਸੋਲਾਂ ਸੌ ਤੇਰਾਂ ਪੁਆਇੰਟ ਇਕਵੰਜਾ ਸੀ।
ਇਕਵੰਜਾ ਸੀਗਾ।
ਬਿਲਕੁਲ, ਹਾਂ,
ਔਰ ਇਸੇ ਤਰ੍ਹਾਂ ਹੀ ਪੌਂਗ ਡੈਮ ਦਾ ਜਲ ਸਤਰ ਜਿਹੜਾ ਹੈ ਉਹ ਵੀ ਬਹੁਤ ਜ਼ਿਆਦਾ ਵੱਧ ਗਿਆ, ਉੱਥੇ ਦਾ ਤੇਰਾਂ ਸੌ ਚੁਹੱਤਰ ਪੁਆਇੰਟ ਆਪਣਾ ਬਿਆਸੀ ਹੈ ਔਰ ਜਦਕਿ ਪਿਛਲੇ ਸਾਲ ਇਹ ਤੇਰਾਂ ਸੌ ਚੌਂਤੀ ਸੀਗਾ, ਉੱਥੇ ਵੀ ਜ਼ਿਆਦਾ ਹੈ।
ਬਿਲਕੁਲ ਜੀ, ਚਾਲੀ ਫੁੱਟ ਪਾਣੀ ਉੱਥੇ ਵੀ ਜ਼ਿਆਦਾ ਹੈ। ਬਿਲਕੁਲ
ਰਣਜੀਤ ਸਾਗਰ ਦਾ ਜਿਹੜਾ ਹੈ ਉਹਦਾ ਪੰਜ ਸੌ ਸੋਲਾਂ ਪੁਆਇੰਟ ਅਠਾਸੀ ਸੀਗਾ ਔਰ ਇਸ ਟਾਈਮ ਚਾਰ ਸੌ ਪਚਾਨਵੇਂ ਪੁਆਇੰਟ।
ਬਿਲਕੁਲ
ਤੁਸੀਂ ਆਪ ਦੇਖੋ ਵੀ ਇਹਨਾਂ ਦਾ ਲੈਵਲ ਇੰਨੀ ਜਲਦੀ ਵੱਧ ਜਾਣਾ ਸਾਡੇ ਲਈ ਵਾਕਈ ਅਲਾਰਮਿੰਗ ਸਥਿਤੀ ਹੈ ਪੰਜਾਬ ਲਈ।
ਜੀ, ਬਿਲਕੁਲ ਬਿਲਕੁਲ
ਇਸ ਤੋਂ ਇਲਾਵਾ ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਬਾਰਿਸ਼ਾਂ ਹੋ ਰਹੀਆਂ, ਇਸ ਤੋਂ ਅਗਰ ਇਹ ਜਲਦੀ ਡੈਮ ਭਰ ਗਏ ਤਾਂ ਡੈਮਾਂ ਨੂੰ ਬਚਾਉਣ ਲਈ ਪਾਣੀ ਤਾਂ ਛੱਡਣਾ ਹੀ ਪੈਣਾ।
ਛੱਡਣਾ ਪੈਣਾ। ਲੇਕਿਨ ਇੱਕ ਚੀਜ਼ ਮੈਂ ਦੱਸਦਾ ਕਿ ਜਿੱਥੇ ਭਾਖੜਾ ਡੈਮ ਦਾ ਲੈਵਲ ਜਿਹੜਾ ਇਹਨਾਂ ਨੇ ਦੱਸਿਆ ਸੋਲਾਂ ਸੌ ਅਠੱਤੀ ਪੁਆਇੰਟ ਬਿਆਸੀ ਹੈ, ਤੇ ਉੱਥੇ ਹੀ ਭਾਖੜਾ ਡੈਮ ਦੇ ਵਿੱਚ ਜਿਹੜਾ ਰਿਜ਼ਰਵੀਅਰ ਹੈ, ਜਿਹਨੂੰ ਆਪਾਂ ਰਿਜ਼ਰਵ ਕਰਨ ਦੀ ਜਿਹੜੀ ਹੈ ਉਹ ਸੋਲਾਂ ਸੌ ਅੱਸੀ ਫੁੱਟ ਉਹਦੀ ਕਪੈਸਿਟੀ ਹੈਗੀ ਹੈ, ਲੇਕਿਨ ਉਸ ਤੋਂ ਬਾਅਦ ਵੀ ਚਾਰ ਪੰਜ ਫੁੱਟ ਤੇ ਦਸ ਫੁੱਟ ਨੱਬੇ ਫੁੱਟ ਤੱਕ ਜਿਹੜਾ ਪਾਣੀ ਹੈ ਉਹ ਜਿਹੜਾ ਰਿਜ਼ਰਵ ਕੀਤਾ ਜਾ ਸਕਦਾ ਹੈ। ਹਲੇ ਉਸ ਪੁਆਇੰਟ ਤੋਂ ਜਿਹੜਾ ਸੋਲਾਂ ਸੌ ਅੱਸੀ ਫੁੱਟ ਪੁਆਇੰਟ ਕਿਹਾ ਜਾਂਦਾ ਜਾਂ ਖਤਰੇ ਦਾ ਨਿਸ਼ਾਨ ਜਿਹੜਾ ਕਿਹਾ ਜਾਂਦਾ ਹੈ, ਉਸ ਤੋਂ ਕਾਫੀ ਦੂਰ ਹੈ। ਤੇ ਜਦੋਂ ਭਾਖੜੇ ਡੈਮ ਦੇ ਉੱਤੇ ਸੋਲਾਂ ਸੌ ਸੱਤਰ ਫੁੱਟ ਦੇ ਕਰੀਬ ਪਾਣੀ ਪੁੱਜਦਾ ਹੈ ਤਾਂ ਕਿਹਾ ਜਾਂਦਾ ਫਿਰ ਉਹ ਇੱਕ ਇੱਕ ਫੁੱਟ ਜਾਂ ਅੱਧਾ ਅੱਧਾ ਫੁੱਟ ਜਿਹੜੇ ਹੈ ਉਹ ਉਹਦੇ ਗੇਟ ਹੈ ਉਹ ਖੋਲ ਦਿੱਤੇ ਜਾਂਦੇ ਨੇ। ਲੇਕਿਨ ਇਹ ਪੁੱਛਾਂਗਾ ਤੁਹਾਡੇ ਕੋਲ ਵੀ ਉਸ ਪਾਣੀ ਦਾ ਪੰਜਾਬ ਤੇ ਕਿੰਨਾ ਕੁ ਅਸਰ ਹੁੰਦਾ ਹੈ। ਲੇਕਿਨ ਇਹ ਵੀ ਫਿਲਹਾਲ ਡਾਂਡੀਆ ਸਾਹਿਬ ਨੂੰ ਪੁੱਛਾਂਗਾ। ਡਾਂਡੀਆ ਸਾਹਿਬ, ਇਹ ਜਿੱਥੇ ਤੱਕ ਬਿਆਸ ਡੈਮ ਬਿਆਸ ਡੈਮ ਜਾਂ ਬਿਆਸ ਦਰਿਆ ਦੀ ਗੱਲ ਹੈ, ਸਤਲੁਜ ਦੇ ਉੱਤੇ ਬਣੇ ਇਹ ਭਾਖੜਾ ਡੈਮ ਦੀ ਗੱਲ ਹੈ ਜਾਂ ਸਤਲੁਜ ਦਰਿਆ ਦੀ ਗੱਲ ਹੈ, ਇਹਨਾਂ ਨੂੰ ਹਟ ਕੇ ਬਹੁਤ ਸਾਰੇ ਛੋਟੇ-ਛੋਟੇ ਚੋ, ਸਵਾਂ ਨਦੀਆਂ ਜਾਂ ਹੋਰ ਖੱਡਾਂ ਜਿਹੜੀਆਂ ਨੇ ਉਹ ਵੀ ਕਿਤੇ ਨਾ ਕਿਤੇ ਇਹਨਾਂ ਦਰਿਆਵਾਂ ਦੇ ਵਿੱਚ ਵੀ ਆ ਕੇ ਰਲਦੀਆਂ ਨੇ, ਵੈਸੇ ਵੀ ਪਿੰਡਾਂ ਨੂੰ ਅਫੈਕਟ ਕਰਦੀਆਂ ਨੇ। ਕਿਸ ਤਰ੍ਹਾਂ ਅੱਜ ਕੱਲ੍ਹ ਦੇ ਹਾਲਾਤਾਂ ਦੇ ਮੁਤਾਬਕ ਤੁਸੀਂ ਸਮਝਦੇ ਹੋ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਹੁਣ ਮੀਂਹ ਪੈ ਰਿਹਾ ਹੈ, ਇਹ ਅਫੈਕਟ ਕਰ ਰਿਹਾ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ ਕਰ ਰਿਹਾ। ਦੇਖੋ, ਮੀਂਹ ਦੇਰ ਦੇਰ ਬਾਅਦ ਪਿਆ, ਕੁਝ ਦਿਨ ਛੱਡ ਕੇ, ਪਰ ਜਿਹੜਾ ਪਿਛਲੇ ਦਿਨੀ ਮੀਂਹ ਪਿਆ ਨਾ ਜੀ, ਉਹਨਾਂ ਬਹੁਤ ਸਾਰੀ ਪਿੰਡਾਂ ਦੇ ਵਿੱਚ ਤਬਾਹੀ ਲਿਆਂਦੀ ਆ, ਕਿਉਂਕਿ ਸਾਡੇ ਪਿੰਡ ਤੋਂ ਵੀਹ ਕੁ ਕਿਲੋਮੀਟਰ ਤੇ ਮੈਲੀ ਡੈਮ ਆ ਜੀ।
ਜੀ ਜੀ ਜੀ
ਬੇਸ਼ੱਕ ਚੋ ਨਹੀਂ ਟੁੱਟੀ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਸਾਡੀ ਜਿਹੜੀ ਚੋ ਸੀ ਉਹ ਟੁੱਟ ਜਾਂਦੀ ਸੀ, ਉਹ ਇਫੈਕਟ ਕਰਦੀ ਸੀ ਪਿੰਡਾਂ ਨੂੰ, ਪਾਣੀ ਬਹੁਤ ਆਉਂਦਾ ਸੀਗਾ।
ਜੀ ਜੀ
ਪਰ ਜਿਹੜਾ ਹੁਣ ਪਾਣੀ ਵੱਝਵਾਂ ਆਇਆ ਜੀ ਨਾ, ਉਹ ਉਹਨੂੰ ਬਹੁਤ ਨੁਕਸਾਨ ਕੀਤਾ। ਸਾਡੇ ਤਾਂ ਹੱਲੇ ਵੀ ਪਾਣੀ ਚੱਲ ਰਿਹਾ ਜੀ।
ਜੀ ਜੀ
ਜੇ ਅਸੀਂ ਗੱਲ ਕਰੀਏ ਵੀ ਨੁਕਸਾਨ ਦੀ, ਨੁਕਸਾਨ ਤਾਂ ਦੇਖੋ ਸ਼ਹਿਰਾਂ ਦੇ ਵਿੱਚੋਂ ਪਾਣੀ ਜਿਹੜਾ ਆ ਉਹ ਨਿਕਲ ਜਾਂਦਾ, ਖੇਤਾਂ ਦੇ ਵਿੱਚ ਇਕੱਠਾ ਹੁੰਦਾ।
ਜੀ
ਖੇਤਾਂ ਦੇ ਵਿੱਚ ਦੇਖੋ ਫਸਲ ਨੂੰ ਜੇ ਹੁਣ ਝੋਨੇ ਦੇ ਵੀ ਦਸ ਵੀਹ ਦਿਨ ਇਸ ਤਰ੍ਹਾਂ ਰਹਿ ਗਿਆ ਤੇ ਉਹ ਭਾਰੀ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਕਰੂਗਾ। ਜੇ ਹੋਰ ਮੀਂਹ ਪੈ ਗਿਆ ਤਾਂ ਬਹੁਤ ਸਾਰੇ ਪਿੰਡ ਜਿਹੜੇ ਆ ਉਹ ਡੁੱਬ ਜਾਣਗੇ।
ਇੱਕ ਗੱਲ ਨਾਲ ਲੱਗਦੀ ਪੁੱਛਾਂ ਵੀ ਜਦੋਂ ਇਹ ਪਾਣੀ ਆਂਦਾ ਹੈ, ਅਵੇਅਰ ਜਾਗਰੂਕ ਲੋਕ ਹੁੰਦੇ ਨੇ, ਕਿਉਂਕਿ ਲੋਕ ਜਾਣਦੇ ਨੇ।
ਜੀ
ਦੇਖੋ, ਤੁਸੀਂ ਕਿਹਾ ਵੀ ਸਾਡੇ ਪਿੱਛੇ ਜੇ ਵੀ ਪਾਣੀ ਆਇਆ, ਉਸ ਤੋਂ ਪਿੱਛੇ ਵੀ ਪਾਣੀ ਆਇਆ, ਫਿਰ ਇਸ ਦੇ ਬਾਵਜੂਦ ਕਿਉਂ ਨਹੀਂ ਥੋੜੀ ਜਾਗਰੂਕਤਾ ਦਿਖਾਉਂਦੇ, ਕਿਉਂ ਨਹੀਂ ਆਪਣਾ ਬਚਾਓ ਕਰਦੇ ਵੀ ਪਾਣੀ ਆਉਣ ਤੋਂ ਪਹਿਲਾਂ ਪਤਾ ਤਾਂ ਹੁੰਦਾ ਹੀ ਵੀ ਪਾਣੀ ਆਉਣਾ ਹੈ।
ਜੀ ਜੀ ਦੇਖੋ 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 ਇਹ ਗੱਲ ਜਿਹੜੀ ਇਹ ਲੋਕ ਨਹੀਂ ਕਰ ਸਕਦੇ ਜੀ, ਇਹ ਪ੍ਰਸ਼ਾਸਨ ਨੇ ਕਰਨਾ ਹੁੰਦਾ ਜੀ।
ਜੀ
ਲੋਕ ਅਸੀਂ ਅੱਜ ਤੋਂ ਮੈਂ ਤੁਹਾਨੂੰ ਵੀਹ ਪੱਚੀ ਸਾਲ ਪਹਿਲਾਂ ਦੀ ਗੱਲ ਦੱਸਦਾ ਜੀ, ਵੀਹ ਪੱਚੀ ਸਾਲ ਪਹਿਲਾਂ ਕੀ ਹੁੰਦਾ ਸੀ, ਪਾਣੀ ਆਉਣਾ, ਬੰਨ ਟੁੱਟ ਜਾਣੇ, ਪਿੰਡ ਦੇ ਵਿੱਚ ਲਾਊਡ ਸਪੀਕਰ ਇੱਕ ਅੱਧਾ ਹੁੰਦਾ ਸੀ, ਬੱਤੀ ਹੋਣੀ ਨਾ, ਤੇ ਪਿੰਡ ਦੇ ਇੱਕ ਜਿਹੜਾ ਜਿਹਦੀ ਆਵਾਜ਼ ਜ਼ਿਆਦਾ ਹੁੰਦੀ ਸੀ ਉਸ ਬੰਦੇ ਨੇ ਹੋਕਾ ਦੇਣਾ ਵੀ ਭਾਈ ਅੱਜ ਰਾਤ ਨੂੰ ਪਾਣੀ ਆ ਗਿਆ ਆ, ਤੇ ਅੱਜ ਦਿਨੇ ਪਾਣੀ ਸੀਗਾ ਘੱਟ ਸੀ, ਹੁਣ ਵੱਧ ਰਿਹਾ, ਤੇ ਆਪਣੇ ਆਪਣੀਆਂ ਕਹੀਆਂ ਬੋਰੇ ਲੈ ਕੇ ਤੇ ਚੋ ਨੂੰ ਚੱਲੋ।
ਜੀ ਜੀ ਬਿਲਕੁਲ ਬਿਲਕੁਲ
ਠੀਕ ਹੈ ਜੀ। ਹੁਣ ਜਿਹੜਾ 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 ਹੁਣ ਦਾ ਸਿਸਟਮ ਹੈ ਜੀ, ਹੁਣ ਸਿਸਟਮ ਜਿਹੜਾ ਪ੍ਰਸ਼ਾਸਨ ਨੇ ਕਰਨਾ ਜੀ, ਕਿਉਂਕਿ ਹੁਣ ਡੈਮ ਬਣ ਗਏ ਆ, ਪਾਣੀ ਤਾਂ ਪ੍ਰਸ਼ਾਸਨ ਨੇ ਛੱਡਣਾ ਜੀ, ਹੈ ਨਾ।
ਜੀ, ਚੈੱਕ ਡੈਮ ਜਿਹੜੇ ਬਣੇ ਆ।
ਹਾਂ, ਉਹ ਤੇ ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਵੀ ਪ੍ਰਸ਼ਾਸਨ ਆ ਕੇ ਲੋਕਾਂ ਦੀਆਂ ਕਮੇਟੀਆਂ ਪਿੰਡਾਂ ਦੇ ਵਿੱਚ ਗਠਿਤ ਕਰੇ, ਪਿੰਡਾਂ ਦੇ ਲੋਕਾਂ ਨੂੰ ਨਾਲ ਰਵੇ। ਮੈਂ ਮਤਲਬ ਕਹਿਣਾ ਚਾਹੁੰਦਾ ਵੀ ਕੋਈ ਨਾ ਕੋਈ ਇਦਾਂ ਦਾ ਸਿਸਟਮ ਹੋਵੇ ਜਿਹੜਾ ਜੇ ਕਿਤੇ ਪਾਣੀ ਕਿਤੇ ਜ਼ਿਆਦਾ ਹੋ ਜਾਂਦਾ, ਉੱਥੇ ਸੁਵਿਧਾ ਇਦਾਂ ਦੀ ਹੋਵੇ ਵੀ ਉੱਥੇ ਦੇ ਬੰਦਿਆਂ ਦਾ ਬਚਾਅ ਕੀਤਾ ਜਾਵੇ, ਉੱਥੇ ਮਾਲ ਡੰਗਰ ਦਾ ਬਚਾਅ ਕੀਤਾ ਜਾਵੇ।
ਜੀ ਜੀ ਭੱਟੀ ਸਾਹਿਬ, ਤੁਸੀਂ ਨੰਗਲ ਨਾਲ ਸੰਬੰਧ ਰੱਖਦੇ ਹੋ, ਮੈਂ ਨੰਗਲ ਦੀ ਹੀ ਪਹਿਲੇ ਗੱਲ ਕਰਾਂਗਾ ਤੁਹਾਡੇ ਨਾਲ। ਸਤਲੁਜ ਭਾਖੜਾ ਡੈਮ ਤੋਂ ਜਦੋਂ ਆਊਟਫਲੋ ਛੱਡਿਆ ਜਾਂਦਾ ਤਾਂ ਨੰਗਲ ਇੱਕ ਡੈਮ ਬਣਾ ਦਿੱਤਾ ਗਿਆ। ਨੰਗਲ ਡੈਮ ਤੋਂ ਦੋ ਨਹਿਰਾਂ ਜਿਹੜੀਆਂ ਇੱਕ ਕੱਢ ਦਿੱਤੀਆਂ ਗਈਆਂ ਨੇ, ਇੱਕ ਅਨੰਦਪੁਰ ਸਾਹਿਬ ਹਾਈਡਲ ਚੈਨਲ ਤੇ ਇੱਕ ਨੰਗਲ ਹਾਈਡਲ ਚੈਨਲ। ਉਸ ਤੋਂ ਬਾਅਦ ਜਿਹੜਾ ਬਚਿਆ ਪਾਣੀ ਹੈ ਉਹ ਦਰਿਆ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਦਰਿਆ ਦਾ ਪਾਣੀ ਕਿਆ ਤੁਸੀਂ ਸਮਝਦੇ ਹੋ ਵੀ ਹੜ੍ਹ ਦੇ ਲਈ ਇਫੈਕਟਡ ਹੈ, ਕਿਉਂਕਿ ਉਸ ਦੇ ਵਿੱਚ ਸਵਾਂ ਵੀ ਪੈਂਦੀ ਹੈ, ਉਸ ਤੋਂ ਬਾਅਦ ਹੋਰ ਸਾਰੀਆਂ ਖੱਡਾਂ ਵੀ ਰੋਪੜ ਹੈਡਵਰਕਸ ਤੱਕ ਪੈਂਦੀਆਂ ਹੋਣਗੀਆਂ?
ਤੁਸੀਂ ਬੜਾ ਅੱਛਾ ਸਵਾਲ ਪੁੱਛਿਆ। ਇਹ ਵੈਸੇ ਜਿਹੜਾ ਦਰਿਆ ਦਾ ਪਾਣੀ ਹੈ ਉਹ ਕਦੇ ਹੜ੍ਹ ਦਾ ਇੰਨਾ ਕਾਰਨ ਨਹੀਂ ਬਣਦਾ।
ਜੀ
ਉਹ ਤਾਂ ਜਦ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾਂਦਾ ਉੱਪਰੋਂ, ਉਸ ਸਮੇਂ ਸਭ ਤੋਂ ਜ਼ਿਆਦਾ ਉਹਦਾ ਇਫੈਕਟ ਦੇਖਿਆ ਜਾ ਸਕਦਾ।
ਜੀ।
ਪਰ ਸਭ ਤੋਂ ਜ਼ਿਆਦਾ ਇਫੈਕਟ ਜਿਹੜਾ ਸਾਡੇ ਇਲਾਕੇ 'ਚ ਅਪ ਟੂ ਫਿਰੋਜ਼ਪੁਰ ਤੱਕ ਜਿਹੜਾ ਪੈਂਦਾ, ਉਹ ਸਵਾਂ ਨਦੀ ਕਰਕੇ ਪੈਂਦਾ।
ਜੀ।
ਸਵਾਂ ਨਦੀ ਹਿਮਾਚਲ ਤੋਂ ਆਉਂਦੀ ਔਰ ਉੱਥੇ ਕਾਫੀ ਜ਼ਿਆਦਾ ਬਾਰਿਸ਼ ਹੁੰਦੀ ਜਿਸ ਟਾਈਮ, ਤਾਂ ਸਵਾਂ ਨਦੀ 'ਚ ਇੱਕ ਲੱਖ ਕਿਊਸਕ ਦੇ ਕਰੀਬ ਪਾਣੀ ਆ ਜਾਂਦਾ।
ਬਿਲਕੁਲ।
ਉਸ ਤੋਂ ਇਲਾਵਾ ਸਰਸਾ ਨਦੀ ਹੈ, ਹੋਰ ਦੋ ਤਿੰਨ ਵਿੱਚ ਕਈ ਇੰਨੇ ਨਾਲੇ ਹੈ, ਗਰਦਲੇ ਹੈ, ਇਹ ਜਿਹੜੇ ਤੁਸੀਂ ਸਾਰੇ ਦੱਸੇ।
ਚਰਨ ਗੰਗਾ ਹੈ, ਗਰਦਲੇ ਹੈ, ਬਹੁਤ ਸਾਰੀਆਂ ਖੱਡਾ ਹੈ ਜੀ।
ਔਰ ਇਸ ਤੋਂ ਅੱਗੇ ਵੀ ਕਈ ਸਤਲੁਜ ਨਾਲੇ ਪੈਂਦੇ ਔਰ ਇਹਨਾਂ ਦਾ ਪਾਣੀ ਵੜ ਕੇ ਅੱਗੇ ਜਾ ਕੇ ਫਿਰੋਜ਼ਪੁਰ 'ਚ ਫਿਰ ਉਹ ਹੜ੍ਹਾਂ ਦਾ ਕਾਰਨ ਬਣਦਾ।
ਬਿਲਕੁਲ ਬਿਲਕੁਲ
ਹਾਲਾਂਕਿ ਇਹ ਆਪਣਾ ਜਿਹੜਾ ਸਤਲੁਜ ਨਦੀ ਹੈ, ਉਹਦੇ ਤਾਂ ਇੰਨਾ ਇਫੈਕਟ ਨਹੀਂ ਪੈਂਦਾ।
ਜੀ। ਮਤਲਬ ਕਿਤੇ ਨਾ ਕਿਤੇ ਜਿਹੜਾ ਹੈ ਉਹ ਤਾਂ ਮੈਨੇਜ ਕੀਤਾ ਜਾਂਦਾ ਪਾਣੀ, ਸਮਝਦੇ ਆਪਾਂ ਵੀ ਨੰਗਲ ਡੈਮ ਤੋਂ ਵੀ ਮੈਨੇਜ ਹੁੰਦਾ ਹੈ, ਭਾਖੜੇ ਤੋਂ ਵੀ ਮੈਨੇਜ ਹੁੰਦਾ ਹੈ, ਲੇਕਿਨ ਜਿਹੜਾ ਉਹ ਪਾਣੀ ਜਿਹੜਾ ਬਰਸਾਤੀ ਹੁੰਦਾ ਹੈ ਉਹ ਮੈਨੇਜ ਨਹੀਂ ਹੁੰਦਾ।
ਮੈਨੇਜ, ਹਾਂਜੀ ਬਿਲਕੁਲ।
ਫਿਰ ਕੀ ਕਦੀ ਸੋਚਿਆ ਵੀ ਕਿ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਲੋਕਾਂ ਨੂੰ ਜਾਗਰੂਕ ਕਰਦਾ ਹੈ ਵੀ ਇਸ ਸਵਾਂ ਤੋਂ ਵੀ ਬਚੋ ਔਰ ਅਗਰ ਐਕਸੈਸ ਪਾਣੀ ਡੈਮ ਤੋਂ ਛੱਡਿਆ ਜਾਂਦਾ ਉਸ ਤੋਂ ਵੀ ਬਚੋ?
ਅਕਸਰ ਇਹ ਦੇਖਿਆ ਗਿਆ ਵੀ ਪ੍ਰਸ਼ਾਸਨ ਮੌਕੇ ਤੇ ਉਹ ਸੂਚਿਤ ਨਹੀਂ ਕਰ ਪਾਉਂਦਾ ਲੋਕਾਂ ਨੂੰ, ਜਿਸ ਦੇ ਕਰਕੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਜੀ ਜੀ
ਅਸੀਂ ਸਾਨੂੰ ਸਾਰਿਆਂ ਨੂੰ ਐਕਚੁਅਲੀ ਜਿਹੜੇ ਇਹ ਲੋਕ ਹੈ ਸਾਡੇ ਏਰੀਏ ਤਾਂ ਜ਼ਿਆਦਾ ਇਫੈਕਟ ਹੁੰਦੇ, ਉਸ ਤੋਂ ਇਲਾਵਾ ਫਿਰੋਜ਼ਪੁਰ 'ਚ ਵੀ ਜ਼ਿਆਦਾ ਇਫੈਕਟ ਹੁੰਦੇ ਲੋਕ।
ਬਿਲਕੁਲ। ਫਿਰੋਜ਼ਪੁਰ ਜਾ ਕੇ ਇੱਕ ਚੀਜ਼ ਹੋਰ ਆ ਜਾਂਦੀ ਨਾ ਜੀ, ਕਿਉਂਕਿ ਬਿਆਸ ਨਾਲੇ ਸਤਲੁਜ ਦਾ ਪਾਣੀ ਹਰੀਕੇ ਪੱਤਣ ਤੇ ਇਕੱਠਾ ਹੋ ਜਾਂਦਾ, ਉਸ ਤੋਂ ਬਾਅਦ ਉੱਥੋਂ ਵੀ ਨਹਿਰਾਂ ਕੱਢੀਆਂ ਗਈਆਂ ਰਾਜਸਥਾਨ ਫੀਡਰਸ ਦੋ, ਫਿਰ ਜਿਹੜਾ ਪਾਣੀ ਉੱਥੇ ਜ਼ਿਆਦਾ ਹੋ ਜਾਂਦਾ ਪਾਕਿਸਤਾਨ ਸਾਈਡ ਜਦੋਂ ਓਵਰ ਭੇਜਦੇ ਆ ਤਾਂ ਉਹ ਇੰਨਾ ਕੁ ਭੇਜ ਦਿੰਦੇ ਆ ਵੀ ਉਹ ਸਿੱਧਾ ਹੀ ਜਾ ਕੇ ਪਾਕਿਸਤਾਨ ਵਾਲਿਆਂ ਨੇ ਅੱਗੇ ਚੈੱਕ ਲਾ ਦਿੱਤਾ ਹੋਇਆ, ਉਹ ਪਾਣੀ ਰਿਵਰਸ ਕਰਦਾ ਹੈ, ਉਹ ਰਿਵਰਸ ਕਰਕੇ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਨੂੰ, ਫਾਜ਼ਿਲਕਾ ਜ਼ਿਲ੍ਹੇ ਦੇ ਕੁਝ ਪਿੰਡਾਂ ਨੂੰ ਖਤਮ ਕਰ ਦਿੰਦਾ ਹੈ। ਵੀ ਕਿਤੇ ਨਾ ਕਿਤੇ ਇਹ ਇਫੈਕਟ ਉਸ ਲਈ ਤਾਂ ਪੈਂਦਾ ਹੈ। ਮੈਂ ਗੱਲ ਕਰਾਂਗਾ ਰੋਪੜ ਤੋਂ ਲੈ ਕੇ ਹਰੀਕੇ ਤੱਕ ਦੀ ਬੈਲਟ ਦੀ ਸਾਰੀ
ਉਸ 'ਚ ਸਰ ਕਈ ਤੁਹਾਨੂੰ ਦੱਸਿਆ ਵੀ ਜਿਹੜੇ ਆ ਛੋਟੇ ਛੋਟੇ ਨਾਲੇ ਆਪਣਾ, ਹਾਂ, ਅਵੇਅਰਨੈਸ ਨਹੀਂ ਸਰਕਾਰ ਕਰ ਪਾਉਂਦੀ।
ਜੀ। ਨਹੀਂ, ਉਹ ਤਾਂ ਹੋ ਗਿਆ, ਅਵੇਅਰਨੈਸ ਦੀ ਗੱਲ ਕਰਦਾ ਵੀ ਕਿਤੇ ਨਾ ਕਿਤੇ।
ਇਸ ਦੇ ਲਈ ਜਿਹੜੇ ਡਿਸਟ੍ਰਿਕਟ ਹੈੱਡਕੁਆਟਰਸ ਆ, ਉਹਨਾਂ ਨੂੰ ਲੋਕਾਂ ਨੂੰ ਪਹਿਲਾਂ ਹੀ ਸੂਚਿਤ ਕਰ ਦੇਣਾ ਚਾਹੀਦਾ, ਕਿਉਂਕਿ ਉਹਨਾਂ ਨੂੰ ਬੀਬੀਐਮਬੀ ਤੋਂ ਬੀਬੀਐਮਬੀ ਕੋਲ ਪਲ ਪਲ ਦੀ ਪਾਣੀ ਦੀ ਜਾਣਕਾਰੀ ਹੈ ਉੱਪਰ ਤੱਕ।
ਬਿਲਕੁਲ ਜੀ,
ਆਪਣਾ ਸਤਲੁਜ ਨਦੀ ਦੇ ਉੱਪਰ ਜਿੰਨਾ ਵੀ ਹਿਮਾਚਲ ਦਾ ਏਰੀਆ, ਉੱਥੋਂ ਜਿੰਨਾ ਵੀ ਪਾਣੀ ਆਉਂਦਾ, ਇਹਨਾਂ ਕੋਲ ਪਲ ਪਲ ਦੇ ਅੰਕੜੇ ਹੈ।
ਬਿਲਕੁਲ
ਸਾਰੇ ਪੰਜਾਬ ਦੇ ਪ੍ਰਸ਼ਾਸਨ ਨੂੰ, ਡਿਸਟ੍ਰਿਕਟ ਹੈੱਡਕੁਆਟਰ ਨੂੰ ਉੱਥੋਂ ਜਾਣਕਾਰੀ ਲੈ ਕੇ ਆਪਣੇ ਸਾਰੇ ਏਰੀਆ 'ਚ ਅਲਰਟ ਕਰ ਦੇਣਾ ਚਾਹੀਦਾ, ਸਰਪੰਚਾਂ ਨਾਲ ਉਹਨਾਂ ਨੂੰ ਅਲਰਟ ਕਰ ਦੇਣਾ ਚਾਹੀਦਾ।
ਬਿਲਕੁਲ।
ਇਹੀ ਇੱਕ
ਲੇਕਿਨ ਜਿਹੜੇ ਇੱਕ ਚੀਜ਼ ਮੈਂ ਤੁਹਾਡੇ ਕੋਲ ਪੁੱਛਾਂ ਆ ਕੇ ਅਵਤਾਰ ਸਿੰਘ ਜੀ, ਵੀ ਇੱਕ ਚੀਜ਼ ਤਾਂ ਹੈ ਵੀ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਪ੍ਰਸ਼ਾਸਨ, ਤੁਸੀਂ ਵੀ ਕਿਹਾ ਹੈ ਵੀ ਪ੍ਰਸ਼ਾਸਨ ਦਾ ਕੰਮ ਹੈ, ਇਹਨਾਂ ਨੇ ਕਿਹਾ ਵੀ ਪ੍ਰਸ਼ਾਸਨ ਨਹੀਂ ਕਰ ਪਾਉਂਦਾ, ਵੀ ਅਸੀਂ ਨਹੀਂ ਕਰ ਪਾਉਂਦਾ, ਅਸੀਂ ਇਹ ਕਿਉਂ ਕਹਿੰਦੇ ਹਾਂ ਵੀ ਵਿਹੜੇ ਆਈ ਜੰਜ ਬਿੰਨੋ ਕੁੜੀ ਦੇ ਕੰਨ, ਆਪਾਂ ਪਹਿਲਾਂ ਕਿਉਂ ਨਹੀਂ ਅਲਰਟ ਕਰਦੇ?
ਨਹੀਂ ਦੇਖੋ, ਬਾਰਿਸ਼ ਜਦੋਂ ਪਤਾ ਹੀ ਆ ਵੀ ਦੋ ਤਿੰਨ ਮਹੀਨੇ ਬਾਰਿਸ਼ ਹੋਣੀ ਆ ਜੀ।
ਜੀ ਜੀ
ਸਰਕਾਰ ਦੇ ਜਿਹੜੇ ਜਿਹੜੇ ਸਰਕਾਰ ਦੇ ਪ੍ਰਸ਼ਾਸਨ ਦੇ ਬੰਦੇ ਆ ਜੀ, ਦੇਖੋ ਮਨਰੇਗਾ ਵਾਲਾ ਸਿਸਟਮ ਚੱਲਦਾ ਨਾ, ਉਹਦੇ ਉਹਦੇ ਤਕਰੀਬਨ ਤਕਰੀਬਨ ਹਰੇਕ ਪਿੰਡ ਦੇ ਵਿੱਚ ਕੰਮ ਕਰਦੇ ਬੰਦੇ।
ਜੀ ਬਿਲਕੁਲ ਜੀ।
ਜੇ ਉਹਨਾਂ ਨੂੰ ਹੀ ਲਾ ਦੇਵੇ ਪ੍ਰਸ਼ਾਸਨ, ਤਾਂ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਆ ਜੀ।
ਜੀ।
ਮੈਂ ਤੁਹਾਨੂੰ ਮਤਲਬ ਸੱਚਾਈ 'ਚ ਦੱਸਦਾ ਕਿ ਸੱਤ ਤੋਂ ਮੇਰੇ ਘਰ ਤੋਂ ਪੰਜ ਸੌ ਮੀਟਰ ਦੇ ਦੂਰੀ ਤੇ ਚੋਅ ਆ ਜੀ, ਉਹ ਸਰਕੰਡਿਆਂ ਨਾਲ ਤੇ ਨੜਿਆਂ ਨਾਲ ਭਰੀ ਪਈ ਆ।
ਜੀ ਜੀ
ਖੁਦਾ ਨਾ ਖਾਸਤਾ ਜੇ ਆਉਣ ਵਾਲੇ ਸਮੇਂ ਦੇ ਵਿੱਚ ਬਾਰਿਸ਼ ਜ਼ਿਆਦਾ ਹੁੰਦੀ ਆ, ਪਾਣੀ ਕਿਤੇ ਨਾ ਕਿਤੇ ਤਾਂ ਮਾਰ ਕਰੂਗਾ ਨਾ ਜੀ, ਬੰਨ ਤਾਂ ਤੋੜੂਗਾ ਨਾ।
ਜੀ ਬਿਲਕੁਲ।
ਇੱਕ ਤਾਂ ਮੀਂਹ ਪੈਣਾ ਜੀ, ਇੱਕ ਫਿਰ ਪਿੱਛੋਂ ਹੋਰ ਪਾਣੀ ਆਉਣਾ, ਉਹ ਪਿੰਡਾਂ ਦਾ ਨੁਕਸਾਨ ਤਾਂ ਹੋਣਾ ਹੀ ਆ ਨਾ।
ਬਿਲਕੁਲ। ਜੀ।
ਪ੍ਰਸ਼ਾਸਨ ਨੂੰ ਚਾਹੀਦਾ ਕਿ ਬਲਾਕ ਬਣਾ ਕੇ ਲੋਕਾਂ ਨੂੰ ਬਲਾਕਾਂ ਦੇ ਹਿਸਾਬ ਨਾਲ ਕੋਈ ਨਾ ਕੋਈ ਇਦਾਂ ਦੀ ਕੋਈ ਸਹੂਲਤ ਦਿੱਤੀ ਜਾਵੇ ਵੀ ਭਾਈ ਜੇ ਪਾਣੀ ਤੁਹਾਡੇ ਆ ਜਾਂਦਾ ਤਾਂ ਤੁਸੀਂ ਆਹ ਆਹ ਤੁਹਾਨੂੰ ਅਸੀਂ ਸਿਸਟਮ ਦਿੰਨੇ ਆ, ਇਹਦੇ ਨਾਲ ਕੁਛ ਨਾ ਕੁਛ ਬੋਰੇ, ਕੋਈ ਬੋਰੇ ਦੇ ਦਿਓ, ਕੋਈ ਦਸ ਵੀਹ ਕਈਆਂ ਦੇ ਦਿਓ। ਚਲੋ ਪਿੰਡਾਂ ਵਾਲੇ ਕਈਆਂ ਕੁਈਆਂ ਤਾਂ ਆਪਣੀਆਂ ਨਾਲ, ਪ੍ਰਸ਼ਾਸਨ ਕੋਈ ਪੰਜ ਸੱਤ ਸੌ ਇੱਕ ਪਿੰਡ ਨੂੰ ਦੇਵੇ ਬੋਰਾ, ਪੰਜ ਸੱਤ ਸੌ ਦੂਜੇ ਪਿੰਡ ਨੂੰ, ਪੰਜਾਂ ਪੰਜਾਂ ਦਾ ਇਹਦਾ ਬਣਾ ਕੇ ਸਿਸਟਮ ਦੇਵੇ ਤਾਂ ਕਿ ਨਾਲ ਅਵੇਅਰ ਕਰੇ, ਤਾਂ ਕਿ ਇਹ ਜਿਹੜੀ ਆ ਰੋਕਥਾਮ ਜਿਹੜੀ ਹੋ ਸਕੇ।
ਇੱਕ ਗੱਲ ਮੈਂ ਤੁਹਾਡੇ ਕੋਲ ਪੁੱਛਣ ਲੱਗਾ ਸਾਹਿਬ ਵੀ ਆਪਾਂ ਪ੍ਰਸ਼ਾਸਨ ਨੂੰ ਤਾਂ ਕੋਸਦੇ ਰਹਿੰਦੇ ਆ ਵੀ ਪ੍ਰਸ਼ਾਸਨ ਆ ਨਹੀਂ ਕਰਦਾ, ਸਰਕਾਰਾਂ ਆਹ ਨਹੀਂ ਕਰਦੀਆਂ। ਅਸੀਂ ਬੈੱਡਾਂ ਦੇ ਉੱਪਰ ਜਿਹੜੇ ਬੈੱਡ ਹੈ ਦਰਿਆਵਾਂ ਦੇ, ਖੱਡਾਂ ਦੇ, ਚੋਇਆਂ ਦੇ, ਨਾਲਿਆਂ ਦੇ, ਉਹਨਾਂ ਤੇ ਤਾਂ ਕਬਜ਼ਾ ਕਰਕੇ ਜਾਂ ਖੇਤੀ ਕਰ ਰਹੇ ਆ ਜਾਂ ਅਸੀਂ ਆਪਣੇ ਬਿਲਡਿੰਗਾਂ ਬਣਾ ਲਈਆਂ।
ਦੇਖੋ ਦੇਖੋ ਇਹ ਇਹ ਤਾਂ ਕੁਦਰਤ ਦੇ ਅਸੂਲ ਆ ਜੀ, ਜਿਸ ਬੰਦੇ ਨੂੰ ਜਿਹੜੀ ਚੀਜ਼ ਜੇ ਹੁਣ ਲੈਣੀ ਆ ਤਾਂ ਉਹ ਲੈਣੀ ਆ। ਕਿਉਂਕਿ ਮੈਂ ਤੁਹਾਨੂੰ ਇੱਕ ਇੱਕ ਹੋਰ ਵਾਧਾ ਕਰ ਦਿੰਦਾ ਕਿ ਜਿਹੜੀ ਚੋਅ ਆ ਨਾ, ਉਹ ਵਿੱਚ ਪਰਸਨਲੀ ਲੋਕਾਂ ਦੇ ਪ੍ਰਾਪਰਟੀ ਆ, ਖੇਤ ਆ ਜੀ, ਹੈਗੇ ਨਾ।
ਬਿਲ ਬਿਲਕੁਲ ਹੈਗੀ, ਦਰਿਆਵਾਂ 'ਚ ਵੀ ਹੈਗੀ
ਜਾਂ ਤਾਂ ਹੁਣ ਜਾਂ ਤਾਂ ਜਾਂ ਤਾਂ ਜਾਂ ਤਾਂ ਸਰਕਾਰ ਉਹਨਾਂ ਨੂੰ ਅਕਵਾਇਰ ਕਰ ਲਵੇ ਜੀ, ਜੇ ਜੇ ਉਸ ਕਿਸਾਨ ਕਹਿੰਦੇ ਆ ਜਾਂ ਜਿਨ੍ਹਾਂ ਦੀ ਉਹ ਜ਼ਮੀਨ ਆ ਜਾਂ ਜਿਨ੍ਹਾਂ ਦੇ ਉਹ ਪਲਾਟ ਆ ਜਾਂ ਜੋ ਵੀ ਜੋ ਵੀ ਸਿਸਟਮ ਆ, ਉਹ ਜਾਂ ਤਾਂ ਉਹ ਅਕਵਾਇਰ ਕਰ ਲੈਣ ਜੀ, ਜਾਂ ਫਿਰ ਹੁਣ ਜਿਹਨਾਂ ਲੋਕਾਂ ਨੇ ਜੇ ਬਾਈ ਦਾ ਵੇ ਉੱਥੇ ਜੇ ਪਾਣੀ ਦੀ ਮਾਤਰਾ ਘੱਟ ਹੁੰਦੀ ਆ ਜੀ, ਕੁਝ ਸਮਾਂ ਮੀਂਹ ਦੇ ਸਮੇਂ ਦੇ ਵਿੱਚ ਆਪਾਂ ਕਰ ਸਕਦੇ ਆ ਨਾ, ਉਹ ਦਰਖਤ ਲੋਕ ਲਾ ਦਿੰਦੇ ਆ, ਦਰਖਤਾਂ ਨਾਲ ਵੀ ਆਲਰੇਡੀ ਪਾਣੀ ਤਾਂ ਰੁਕਣਾ ਹੀ ਆ ਜੀ।
ਜੀ। ਜੀ।
ਅਗਲੀ ਗੱਲ ਜੀ, ਜਿਸ ਵੇਲੇ ਜਿਸ ਵੇਲੇ ਮੀਂਹ ਪੈਂਦਾ, ਰੋਡ ਚਾਹੇ ਨਵੇਂ ਆ ਚਾਹੇ ਪੁਰਾਣੇ ਆ, ਰੋਡ ਤਾਂ ਹੈਗੇ ਨਾ ਪਿੰਡਾਂ ਦੇ ਵਿੱਚ, ਪਿੰਡ ਤੋਂ ਪਿੰਡ ਦਾ ਫਾਸਲਾ ਜਿਹੜਾ ਉਹ ਇੱਕ ਦੋ ਕਿਲੋਮੀਟਰ ਦਾ ਆ।
ਬਿਲਕੁਲ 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 ਜੀ।
ਇੱਕ ਦੋ ਕਿਲੋਮੀਟਰ ਦੇ ਵਿੱਚ ਜਿਸ ਵੇਲੇ ਮਤਲਬ ਚੜ੍ਹਦੇ ਤੋਂ ਲਹਿੰਦੇ ਨੂੰ ਪਾਣੀ ਨਹੀਂ ਜਾਣਾ ਜੀ, ਜਿਸ ਵੇਲੇ ਪਾਣੀ ਦੀ ਡੱਕ ਲੱਗ ਜਾਂਦੀ ਆ, ਜਿਸ ਵੇਲੇ ਪਾਣੀ ਦੀ ਸੜਕ ਦੇ ਨਾਲ ਡੱਕ ਲੱਗ ਗਈ, ਉਹ ਪਿਛਲਾ ਪਾਣੀ ਪਿੱਛੇ ਰੁਕ ਗਿਆ, ਜਿਹੜਾ ਪਿਛਲਾ ਪਾਣੀ ਪਿਛਲੇ ਰੁਕਣਾ ਉਹ ਤਾਂ ਫਿਰ ਪਿਛਲੇ ਪਿੰਡ ਤਾਂ ਡੁੱਬਣੇ ਹੀ ਡੁੱਬਣੇ ਆ ਜੀ।
ਡੁੱਬਣੇ ਡੁੱਬਣੇ ਬਿਲਕੁਲ।
ਪ੍ਰਸ਼ਾਸਨ ਨੂੰ ਚਾਹੀਦਾ ਜਿਹੜੀਆਂ ਸੜਕਾਂ ਬਣੀਆਂ ਆ, ਦੋ ਦੋ ਕਿਲੋਮੀਟਰ ਦੇ ਵਿੱਚ ਆਮ ਲੋਕ ਰੱਖਣ ਨਹੀਂ ਦਿੰਦੇ ਜੀ, ਅਗਲਾ ਕਹਿੰਦਾ ਤੂੰ ਮੇਰੇ ਕਿੱਦਾਂ ਪਾਣੀ ਪਾ ਦੇਂਗਾ ਬਈ, ਨਹੀਂ ਰੱਖਣ ਦਿੰਦੇ ਨਾ ਜੀ।
ਬਿਲਕੁਲ।
ਪ੍ਰਸ਼ਾਸਨ ਨੂੰ ਚਾਹੀਦਾ ਦੋ ਦੋ ਚਾਰ ਚਾਰ ਕਿਲੋਮੀਟਰ ਤੇ ਬਹੁਤ ਸਾਰੇ ਨਾਲੇ ਵੀ ਬਣੇ ਹੋਏ ਆ ਸਰਕਾਰੀ ਤੌਰ ਤੇ, ਦੋ ਦੋ ਚਾਰ ਚਾਰ ਕਿਲੋਮੀਟਰ ਦੇ ਇਦਾਂ ਦੇ ਪਾਈਪ ਸਿਸਟਮ ਹੋਵੇ ਜਿਹੜਾ ਜੇ ਪਿੱਛੋਂ ਪਾਣੀ ਆਉਂਦਾ ਤਾਂ ਉਹ ਅੱਗੇ ਚੱਲ ਜਾਵੇ, ਅਗਲਾ ਪਾਣੀ ਜਿਹੜਾ ਉਹ ਅੱਗੇ ਚੱਲ ਜਾਵੇ।
ਜੀ, ਅੱਗੇ ਚੱਲ ਰਹੇ। ਭੱਟੀ ਸਾਹਿਬ, ਕਿਉਂਕਿ ਕਈ ਗੱਲਾਂ ਨਿਕਲ ਕੇ ਆਉਂਦੀਆਂ। ਵੈਸੇ ਮੇਰਾ ਮੰਨਣਾ ਹੈ ਵੀ ਜੇ ਪ੍ਰਸ਼ਾਸਨ ਥੋੜ੍ਹਾ ਜਿਹਾ ਅਵੇਅਰ ਹੋ ਜਾਏ, ਕਰਨਾ ਸ਼ੁਰੂ ਕਰ ਦੇਵੇ, ਖੁਦ ਥੋੜ੍ਹਾ ਜਿਹਾ ਮਹੀਨਾ ਦੋ ਮਹੀਨੇ ਪਹਿਲਾਂ ਕਾਰਗੁਜ਼ਾਰੀ ਕਰ ਲਵੇ ਸ਼ੁਰੂ ਆਪਣੀ, ਜਾਂ ਫਿਰ ਲੋਕ ਜਾਗਰੂਕ ਹੋ ਜਾਣ, ਤੇ ਉਹਦੇ ਨਾਲ ਕਾਫੀ ਬਚਾਅ ਹੋ ਸਕਦਾ ਹੈ। ਹੋਰ ਕਿਹੜੇ ਕਿਹੜੇ ਕੰਮ ਦੇ ਨਾਲ ਆਪਾਂ ਹੜ੍ਹ ਤੋਂ ਬਚ ਸਕਦੇ ਹਾਂ? ਤੁਸੀਂ, ਕਿਉਂਕਿ ਮੈਂ ਇਹ ਤੁਹਾਡੇ ਕੋਲ ਤਾਂ ਪੁੱਛਿਆ ਕਿਉਂਕਿ ਤੁਸੀਂ ਬੜੇ ਅਵੇਅਰ ਹੋ।
ਦੇਖੋ ਅਸੀਂ
ਮੈਂ ਪਹਿਲਾਂ ਦਰਸ਼ਕਾਂ ਨੂੰ ਦੱਸ ਚੁੱਕਿਆ ਵੀ ਬਹੁਤ ਵੱਡਾ ਕੰਮ ਇਹਨਾਂ ਨੇ ਹਿਮਾਲਿਆ ਦੇ ਆਲੇ ਦੁਆਲੇ ਕੀਤਾ ਹੋਇਆ। ਮੈਂ ਉਸ ਲਈ ਤੁਹਾਡੇ ਕੋਲੋਂ ਪੁੱਛ ਲਿਆ ਕਿਉਂਕਿ ਤੁਸੀਂ ਜਲਵਾਯੂ ਪਰਿਵਰਤਨ ਦੇ ਨਾਲ ਜੁੜੇ ਹੋਏ ਹੈਗੇ ਹੋ। ਇਹਨਾਂ ਦਾ ਮੇਨ ਕਾਰਨ ਹੜ੍ਹਾਂ ਦਾ ਅੱਜ ਅਸੀਂ ਬੋਲਦੇ ਹਾਂ ਵੀ ਜਲਵਾਯੂ ਪਰਿਵਰਤਨ ਹੈ, ਗਲੋਬਲ ਵਾਰਮਿੰਗ ਹੈ, ਲੇਕਿਨ ਅਸੀਂ ਇਹ ਕਰ ਰਹੇ ਹਾਂ ਵੀ ਜਿਹੜੀ ਹੜ੍ਹਾਂ ਵਰਗੀ ਸਥਿਤੀ ਆ ਉਹ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਫਿਰ?
ਦੇਖੋ ਇਸ ਦੇ ਲਈ ਲੋਕਾਂ ਨੂੰ ਵੀ ਅੱਗੇ ਆਉਣਾ ਪਏਗਾ। ਲੋਕਾਂ ਨੇ ਲੋਕਾਂ 'ਚ ਅਸੀਂ ਸ਼ਿਵਾਲਿਕ ਰੇਂਜ ਸਾਡੇ ਕੋਲ ਐਡੀ ਵੱਡੀ ਹੈ, ਉਸ 'ਚ ਅਸੀਂ ਫਾਰਮ ਹਾਊਸ ਬਣਾ ਲਏ, ਖੇਤ ਬਣਾ ਲਏ, ਅਸੀਂ ਪਲਾਂਟੇਸ਼ਨ ਉੱਥੇ ਖਤਮ ਕਰਤੀ।
ਜੀ ਜੀ।
ਪਿੰਡਾਂ 'ਚ ਅਸੀਂ ਕੋਈ ਬੂਟੇ ਲਗਾ ਕੇ ਖੁਸ਼ ਨਹੀਂ ਹੈ।
ਜੀ।
ਸਾਨੂੰ ਦਰਖਤ ਤਾਂ ਲਗਾਉਣੇ ਹੀ ਪੈਣਗੇ। ਹੜ੍ਹਾਂ ਤੋਂ ਬਚਣ ਲਈ ਸਾਨੂੰ ਦਰਖਤ ਤਰ੍ਹਾਂ ਤਰ੍ਹਾਂ ਦੇ ਰਵਾਇਤੀ ਦਰਖਤ ਜਿਹੜੇ ਸਾਡੇ ਪੰਜਾਬ ਦੇ ਉਹ ਲਗਾਉਣੇ ਹੀ ਪੈਣੇ।
ਜੀ।
ਦਰਖਤ ਪਾਣੀ ਨੂੰ ਰੋਕਦੇ, ਜਿਹੜਾ ਇੱਕ ਵਾਰੀ ਬਾੜ੍ਹ ਆਂਦੀ ਜਿਹੜੀ ਉਹਦੇ ਨਾਲ ਇਹਨੂੰ ਰੋਕਣ ਦਾ ਬਹੁਤ ਵੱਡਾ ਕੰਮ ਕਰਦੇ।
ਜੀ। ਜੀ।
ਅਸੀਂ ਇਹ ਕਹਿੰਦੇ ਵੀ ਲੋਕ ਇਹਨਾਂ ਦਰਖਤਾਂ ਦੇ ਲਈ ਇੱਕ ਆਪਣੇ ਹਰ ਪਿੰਡ 'ਚ ਕਮੇਟੀਆਂ ਬਣਾਉਣ ਔਰ ਉਹ ਕਮੇਟੀਆਂ ਸਰਕਾਰ ਇੱਕ ਜਗ੍ਹਾ ਨਿਸ਼ਚਿਤ ਕਰੇ ਜਿਹੜੀ ਖਾਲੀ ਪੰਚਾਇਤੀ ਲੈਂਡ ਪਈ ਹੁੰਦੀ, ਉਹਨਾਂ ਦੇ ਕਮਿਊਨਿਟੀ ਰਿਜ਼ਰਵ ਬਣਾਏ ਜਾ ਸਕਦੇ, ਦਰਖਤ ਜੰਗਲ ਬਣਾਏ ਜਾ ਸਕਦੇ ਪੇੜ ਲਗਾ ਕੇ।
ਜੀ।
ਉਹ ਪੇੜ ਹੀ ਤੁਹਾਡੇ ਉਹਨੂੰ ਰੋਕਣਗੇ, ਉਹੀ ਵਾਤਾਵਰਣ ਨੂੰ ਠੰਡਾ ਰੱਖਣਗੇ, ਉਹੀ ਗਲੋਬਲ ਵਾਰਮਿੰਗ ਨੂੰ ਹਟਾਉਣਗੇ।
ਜੀ।
ਅਗਰ ਅਸੀਂ ਇਹ ਚੀਜ਼ ਨਾ ਕੀਤੀ ਤਾਂ ਫਿਰ ਆਉਣ ਵਾਲੇ ਟਾਈਮ 'ਚ ਸਾਨੂੰ ਇਹ ਚੀਜ਼ਾਂ ਭੁਗਤਣੀਆਂ ਹੀ ਪੈਣੀਆਂ।
ਜੀ। ਇੱਕ ਗੱਲ ਮੈਂ ਹੋਰ ਤੁਹਾਡੇ ਕੋਲ ਪੁੱਛਾਂ ਵੀ ਜੇ ਅਸੀਂ ਮੰਨੀਏ ਵੀ ਦੇਖੋ, ਪਹਿਲੇ ਅਸੀਂ ਕਦੀ ਕਦਾਈ ਮਤਲਬ ਚਾਰ ਚਾਰ ਪੰਜ ਪੰਜ ਸਾਲ ਬਾਅਦ ਸ਼ਾਇਦ ਹੀ ਸੁਣਦੇ ਸੀਗੇ ਵੀ ਫਲਾਣੀ ਜਗ੍ਹਾ ਤੇ ਬੱਦਲ ਫਟ ਗਏ। ਅੱਜ ਅਸੀਂ ਰੋਜ਼ ਹੀ ਸੁਣਦੇ ਹਾਂ ਵੀ ਰੋਜ਼ ਹੀ ਅੱਜ ਮੰਡੀ ਫਟ ਗਿਆ, ਅੱਜ ਉੱਤਰਾਖੰਡ 'ਚ ਫਟ ਗਿਆ, ਅੱਜ ਇੱਥੇ ਫਟ ਗਿਆ। ਮਤਲਬ ਹਿਮਾਚਲ ਔਰ ਉੱਤਰਾਖੰਡ ਤੇ ਇੱਕ ਮਤਲਬ ਕਾਫੀ ਇਹ ਜਿੰਨੇ ਵੀ ਹਿਲੀ ਏਰੀਆ ਹੈਗੇ ਕਾਫੀ ਇਹ ਅਫੈਕਟਡ ਹੋ ਰਹੇ ਆ। ਮੌਨਸੂਨਸ ਦੇ ਵਿੱਚ ਮੀਂਹ ਪਹਿਲਾਂ ਵੀ ਪੈਂਦੇ ਆ, ਲੇਕਿਨ ਇਸ ਵਕਤ ਐਸੇ ਮੀਂਹ ਪੈ ਰਹੇ ਆ ਵੀ ਚਾਹੇ ਉਹ ਮੀਂਹ ਬੱਦਲ ਬੱਦਲ ਫਟਣ ਕਰਕੇ ਹੋਵੇ, ਚਾਹੇ ਦੂਸਰੇ ਤਰੀਕੇ ਨਾਲ ਹੋਵੇ, ਵੀ ਸਥਿਤੀ ਬੜੀ ਡਰ ਵਾਲੀ ਭਿਆਨਕ ਜਿਹੜੀ ਆ ਉਹ ਬਣਦੀ ਜਾ ਰਹੀ ਹੈ ਦਿਨ ਬ ਦਿਨ। ਇਹਦਾ ਮੁੱਖ ਕਾਰਨ ਤੁਸੀਂ ਕਿਹਨੂੰ ਮੰਨਦੇ ਹੋ? ਕਿਉਂਕਿ ਤੁਸੀਂ ਬਹੁਤ ਕੰਮ ਕੰਮ ਕੀਤਾ ਗਲੋਬਲ ਵਾਰਮਿੰਗ ਤੇ, ਤੁਸੀਂ ਇਸ ਚੀਜ਼ ਦਾ ਮੁੱਖ ਕਾਰਨ ਕਿਹਨੂੰ ਮੰਨਦੇ ਹੋ?
ਦੇਖੋ, ਸਾਡੇ ਜਿਹੜੇ ਏਰੀਏ ਫੁੱਟ ਹਿਲਸ ਹੈ, ਪਹਾੜਾਂ ਤੇ ਬਾਰਿਸ਼ ਜ਼ਿਆਦਾ ਹੋਈ, ਬੱਦਲ ਫਟੇ, ਉਹਦਾ ਅਸਰ ਸਾਡੇ ਤੇ ਹੀ ਹੋਣਾ।
ਜੀ। ਜੀ।
ਔਰ ਵੱਧ ਰਹੀ ਅਰਬਨਾਈਜੇਸ਼ਨ, ਪਹਾੜਾਂ 'ਚ ਹੋ ਰਹੀ ਫੋਰ ਲੇਨ, ਔਰ ਫੋਰ ਲੇਨ ਦੇ ਕਰਕੇ ਉੱਥੇ ਜਿਹੜੇ ਬੜੀ ਸੰਖਿਆ 'ਚ ਟੂਰਿਸਟ ਪਹੁੰਚੇ ਪਹੁੰਚ ਜਾਂਦੇ, ਔਰ ਟੂਰਿਸਟ ਇੱਕ ਬਹੁਤ ਵੱਡਾ ਗਲੋਬਲ ਵਾਰਮਿੰਗ ਦਾ ਕਾਰਨ ਬਣ ਰਹੇ।
ਜੀ। ਜੀ। ਬਿਲਕੁਲ।
ਉਹਨਾਂ ਦੀਆਂ ਗੱਡੀਆਂ, ਇੰਨੇ ਲੋਕ, ਉਹਨਾਂ ਦੇ ਕਰਕੇ ਉੱਥੇ ਇੰਨੇ ਹੋਟਲ ਬਣ ਗਏ, ਉੱਥੇ ਹੋਰ ਸਾਰੇ ਸਿਸਟਮ, ਉਹਨਾਂ ਨੇ ਪੇੜ ਕੱਟ ਕੇ ਆਪਣੇ ਜਿਹੜੇ ਨਦੀ ਨਾਲੇ ਉਹਨਾਂ ਨੂੰ ਉਹਨਾਂ ਦੇ ਮੂੰਹ ਮੁਹਾਨੇ ਬੰਨ੍ਹ ਦਿੱਤੇ।
ਬਿਲਕੁਲ।
ਇਸੀ ਕਰਕੇ ਸਾਰਾ ਜਿਹੜਾ ਹੋਇਆ ਟੈਂਪਰੇਚਰ ਵੱਧ ਰਿਹਾ ਔਰ ਟੈਂਪਰੇਚਰ ਵਧਣ ਕਰਕੇ ਹੀ ਇੱਕਦਮ ਬਲਾਊਡ ਕਲਾਊਡ ਬਰਸਟ ਹੋ ਰਿਹਾ।
ਬਿਲਕੁਲ ਬਿਲਕੁਲ
ਇਹ ਬਹੁਤ ਵੱਡਾ ਇੱਕ ਕਾਰਨ ਹੈ। ਇਸ ਦੇ ਬਾਰੇ ਅਸੀਂ ਸੋਚ ਹੀ ਨਹੀਂ ਰਹੇ।
ਜੀ
ਸੋਚ ਰਹੇ, ਗੱਲ ਕਰਦੇ ਪਰ ਬੰਦ ਹੋ ਜਾਂਦੀ, ਗੱਲ ਕਰਦੇ ਬੰਦ ਹੋ ਜਾਂਦੀ।
ਜੀ। ਜਿਹੜੀ ਲੈਂਡ ਸਲਾਈਡਿੰਗ ਹੋ ਰਹੀ ਹੈ, ਬਲਾਸਟਿੰਗ ਹੋ ਰਹੀ ਹੈ, ਬਲਾਸਟਿੰਗ ਤਾਂ ਕਿਤੇ ਕਾਰਨ ਨਹੀਂ ਹੈ ਕਿ ਅਸੀਂ ਫੋਰ ਲੇਨਿੰਗ ਹੈ?
ਬਿਲਕੁਲ, ਇਹ ਵੀ ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ।
ਜੀ
ਫੋਰ ਲੇਨਿੰਗ ਦੀ ਬਲਾਸਟਿੰਗ ਕਰਕੇ ਸਾਡੇ ਪਹਾੜ ਬੜੇ ਕੱਚੇ ਪਹਾੜ ਹੈ।
ਜੀ
ਇਹਨਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਇਹਨਾਂ ਦੀ ਜਿਹੜੀ ਲਾਈਫ ਹੈ ਹਾਲਾ ਮਤਲਬ ਜ਼ਿਆਦਾ ਉਹ ਨਹੀਂ ਹੈ, ਉਹ ਜ਼ਿਆਦਾ ਦੇਰ ਨਹੀਂ ਹੋਈ ਇਹਨਾਂ ਨੂੰ ਬਣਿਆ ਨੂੰ, ਔਰ ਇਹ ਮਿੱਟੀ ਦੇ ਪਹਾੜ ਉਹ ਅੰਦਰੋਂ ਪੋਲੇ ਹੋ ਜਾਂਦੇ ਜਿਸ ਟਾਈਮ ਆਪਣਾ ਇਹ ਯੂਜ਼ ਕਰਦੇ ਆਪਾਂ ਲੈਂਡ ਜਿਹੜੀ ਮਾਈਨਸ ਉਹਦੇ ਲਈ ਬਣਾਉਣ ਲਈ ਆਪਣਾ ਬਲਾਸਟ ਯੂਜ਼ ਕਰਦੇ, ਜਾਂ ਆਪਾਂ ਜਿੱਦਾਂ ਸੁਰੰਗਾਂ ਬਣਾਈਆਂ ਪਹਾੜਾਂ 'ਚ, ਇਹਦੇ ਨਾਲ ਇਹ ਸਾਰੇ ਪਹਾੜ ਦਰਕ ਜਾਂਦੇ ਔਰ ਅੰਦਰੋਂ ਹਿਲ ਜਾਂਦੇ।
ਜੀ ਜੀ ਹੂੰ ਜੀ
ਇਸ ਦਾ ਹੀ ਇੱਕ ਵੱਡਾ ਕਾਰਨ ਹੈ ਵੀ ਜਿਹੜਾ ਅੱਜ ਕੱਲ੍ਹ ਜ਼ਿਆਦਾ ਤੇਜ਼ ਬਾਰਿਸ਼ ਹੋਈ, ਉਹ ਇੱਕਦਮ ਸਲੈਸ਼ ਹੋ ਕੇ ਥੱਲੇ ਆ ਜਾਂਦਾ।
ਜੀ ਜੀ। ਰਾਂਡੀਆ ਸਾਹਿਬ, ਜੇ ਗੱਲ ਕਰੀਏ ਪਿੰਡਾਂ ਦੀ, ਤੁਸੀਂ ਕਿਹਾ ਵੀ ਮੈਂ ਪਿੰਡ ਨਾਲ ਹੀ ਸੰਬੰਧ ਰੱਖਦਾ, ਪਿੰਡਾਂ ਦੀਆਂ ਹੀ ਗੱਲਾਂ ਜ਼ਿਆਦਾ ਕਰਨੀਆਂ। ਪਿਛਲੇ ਸਮੇਂ ਦੇ ਵਿੱਚ ਤੁਸੀਂ ਆਪ ਮੰਨ ਰਹੇ ਹੋ ਵੀ ਹੜ੍ਹ ਆ ਰਹੇ ਹੈਗੇ, ਹੜ੍ਹ ਦੀ ਸਥਿਤੀ ਲਈ ਉਹ ਜਾਗਰੂਕ ਵੀ ਕਰਦੇ ਰਹਿੰਦੇ ਹੋ ਜਾਂ ਸਰਕਾਰਾਂ ਤੁਸੀਂ ਕਿਹਾ ਵੀ ਹਲੇ ਓਨਾ ਨਹੀਂ ਕਰ ਪਾਉਂਦੀਆਂ ਜਿੰਨਾ ਕਰ ਪਾਉਂਦੀਆਂ, ਫਿਰ ਇਹ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ?
ਦੇਖੋ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਵੀ ਪ੍ਰਸ਼ਾਸਨ ਕੋਲ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨਾ ਜੀ ਉਹ ਵਿਹਲੀਆਂ ਪਈਆਂ, ਜਿੱਦਾਂ ਦਸ ਦਸ ਵੀਹ ਵੀਹ ਖੇਤ ਬਿਲਕੁਲ ਚੋਆਂ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਹੈਗੇ ਆ।
ਜੀ
ਕੁਛ ਨਾ ਕੁਛ ਤਾਂ ਪਾਣੀ ਨੂੰ ਉੱਥੇ ਵੀ ਸਟੋਰ ਕੀਤਾ ਜਾ ਸਕਦਾ, ਜੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਸਲੇ ਸਾਨੂੰ ਲੋੜ ਹੋਵੇ ਉਸਲੇ ਉਹ ਉਹ ਅਸੀਂ ਵਰਤ ਸਕੀਏ। ਜਿੱਦਾਂ ਹੁਣ ਡੈਮ ਛੋਟੇ ਛੋਟੇ ਬਣੇ ਆ ਜੀ, ਛੋਟੇ ਛੋਟੇ ਡੈਮ ਬਣਾਏ ਜਾ ਸਕਦੇ ਆ। ਸਭ ਤੋਂ ਵੱਡਾ ਕਾਰਨ ਜਿਹੜਾ ਪ੍ਰਭਾਤ ਜੀ ਨੇ ਜਿੱਦਾਂ ਦੱਸਿਆ, ਸਭ ਤੋਂ ਵੱਡਾ ਪਾਣੀ ਦਾ ਜਿਹੜਾ ਕਾਰਨ ਆ ਜੀ, ਉਹ ਸਭ ਤੋਂ ਵੱਡਾ ਹੈ ਕਿ ਸਾਡੇ ਏਰੀਏ ਦੇ ਵਿੱਚ ਬਹੁਤ ਘੱਟ ਝੋਨਾ ਲੱਗਦਾ ਸੀ, ਧਰਤੀ ਹੁੰਦੀ ਸੀ ਪਿਆਸੀ ਜੀ, ਬਹੁਤ ਸਾਰਾ ਪਾਣੀ ਜਿਹੜਾ ਅਬਜ਼ੌਰਬ ਕਰ ਜਾਂਦੀ ਸੀ, ਉਹ ਪਾਣੀ ਉਹ ਸਮਾ ਜਾਂਦਾ ਸੀ।
ਜੀ ਬਿਲਕੁਲ ਬਿਲਕੁਲ
ਹੁਣ ਬਹੁਤ ਸਾਰੇ ਚਲੋ ਕਿਸਾਨਾਂ ਦੀ, ਸਾਡੇ ਭਰਾਵਾਂ ਦੀ ਲੋੜ ਆ, ਸਾਡੀ ਲੋੜ ਆ, ਉਹ ਫਸਲਾਂ ਬੀਜਣੀਆਂ ਪੈਂਦੀਆਂ।
ਜੀ।
ਰਵਾਇਤੀ ਫਸਲਾਂ ਹੁੰਦੀਆਂ ਸੀਗੀਆਂ ਤੇ ਪਾਣੀ ਖੇਤਾਂ ਦੇ ਵਿੱਚ ਬਹੁਤ ਸਾਰਾ ਸਮਾ ਜਾਂਦਾ ਸੀ।
ਜੀ
ਬੇਸ਼ੱਕ ਹੜ੍ਹ ਘੱਟ ਆਉਂਦੇ ਨੇ ਹੁਣ, ਚੋ ਸਾਡੇ ਘੱਟ ਆਉਂਦੇ ਨੇ, ਪਰ ਜਿਹੜਾ ਪਾਣੀ ਦਾ ਓਵਰਫਲੋ ਆ ਨਾ ਜੀ, ਉਹੀ ਨੁਕਸਾਨ ਕਰੀ ਜਾਂਦਾ।
ਬਿਲਕੁਲ।
ਸਾਨੂੰ ਅਵੇਅਰ ਹੋਣਾ ਚਾਹੀਦਾ, ਉਹ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਆਪਾਂ ਜਿਹੜੀਆਂ ਥੋੜ੍ਹੀਆਂ ਰਵਾਇਤੀ ਫਸਲਾਂ ਆ ਨਾ, ਜਿੱਥੇ ਸਾਡੀਆਂ ਕੁਛ ਸ਼ਾਮਲਾਟਾਂ ਆ ਜਾਂ ਮਤਲਬ ਕੋਈ ਹੋਰ ਸਰਕਾਰੀ ਜ਼ਮੀਨਾਂ, ਉੱਥੇ ਕੁਛ ਨਾ ਕੁਛ ਇੱਦਾਂ ਦਾ ਡੰਪ ਵਾਲਾ ਸਿਸਟਮ ਬਣਾਈਏ ਤਾਂ ਕਿ ਜਿਹੜਾ ਅਸੀਂ ਪਾਣੀ ਸਟੋਰ ਕਰ ਸਕੀਏ।
ਇੱਕ ਗੱਲ ਮੈਂ ਪੁੱਛਾਂ ਤੁਹਾਡੇ ਕੋਲ, ਤੁਸੀਂ ਕਿਹਾ ਵੀ ਸਾਡੇ ਕੋਲ ਵੀ ਇੱਕ ਜਾਂਦਾ ਚੋ ਜਾਂਦਾ ਹੈ, ਜਿਹੜਾ ਜਿਹੜਾ ਹੜ੍ਹ ਆ ਜਾਂਦਾ, ਜਿਸ ਦੇ ਵਿੱਚ ਪਾਣੀ ਆ ਜਾਂਦਾ ਹੈ, ਕਾਫੀ ਆ ਜਾਂਦਾ ਹੈ।
ਜੀ
ਸਾਡੇ ਇਲਾਕੇ ਦੇ ਵਿੱਚ ਜਿੱਥੋਂ ਅਸੀਂ ਹੈ ਬਿਲੋਂਗ ਕਰਦੇ ਹਾਂ, ਉਹ ਸਾਰੇ ਅਸੀਂ ਸ਼ਿਵਾਲਿਕ ਹਿੱਲ ਦੇ ਨਾਲ ਘਿਰੇ ਹੋਏ ਹਾਂ, ਵੀ ਉਹ ਸਾਰਾ ਪਹਾੜ ਦਾ ਪਾਣੀ ਆਉਂਦਾ ਹੈ, ਜਦੋਂ ਹਿਮਾਚਲ 'ਚ ਮੀਂਹ ਪੈਂਦਾ ਤਾਂ ਉਹਨਾਂ ਵਿੱਚ ਆਉਂਦਾ ਤੇ ਜਿਹੜੇ ਸਤਲੁਜ ਦਰਿਆ ਦੇ ਨਾਲ ਮਿਲ ਜਾਂਦਾ।
ਜੀ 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 ਜੀ
ਤੁਹਾਡਾ ਇਹ ਪੰਜਾਬ ਦੇ ਪਾਣੀ ਦੇ ਨਾਲ, ਪੰਜਾਬ 'ਚ ਮੀਂਹ ਹੋਵੇ ਤਾਂ ਹੜ੍ਹ ਆਉਂਦਾ ਇਹ, ਜਾਂ ਇਹ ਵੀ ਹਿਮਾਚਲ ਦੇ ਨਾਲ ਜੁੜਿਆ ਹੈ?
ਨਹੀਂ, ਇਹ ਵੀ ਬਿਲਕੁਲ ਜੀ ਹਿਮਾਚਲ ਦੇ ਨਾਲ ਆਉਂਦਾ। ਮੈਲੀ ਡੈਮ ਬਣਿਆ ਬਹੁਤ ਵੱਡਾ, ਮੈਂ ਤਾਂ ਪ੍ਰਸ਼ਾਸਨ,
ਓਕੇ ਸੋ ਬੇਸਿਕਲੀ ਤਾਂ ਤੁਸੀਂ ਬੇਸਿਕਲੀ ਤਾਂ ਮੰਨਦੇ ਹੋ ਨਾ ਵੀ ਹਿਮਾਚਲ ਦੀ ਬਾਰਿਸ਼ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹੜ੍ਹ ਦਾ ਕਾਰਨ ਬਣਦੀ ਹੈ।
ਹਾਂ, ਕਾਰਨ ਬਣਦੀ ਹੈ ਜੀ, ਬਿਲਕੁਲ ਬਣ।
ਲੇਕਿਨ ਦੂਸਰੀ ਗੱਲ ਹੈ ਵੀ ਅਫਵਾਹਾਂ ਅਫਵਾਹਾਂ ਵੀ ਤਾਂ ਬਹੁਤ ਹੋ ਜਾਂਦੀਆਂ ਨਾ ਜੀ, ਜਦੋਂ ਕੋਈ ਵੀ ਚੀਜ਼ ਹੋਈ ਨਹੀਂ ਹੁੰਦੀ। ਜਿਸ ਤਰ੍ਹਾਂ ਪਿੱਛੇ ਜੇ ਇੱਕ ਖਬਰ ਲੈਤੀ ਕਿਸੇ ਨੇ, ਲਓ ਜੀ ਭਾਖੜਾ ਡੈਮ ਦੇ ਗੇਟ ਖੋਲ ਦਿੱਤੇ ਆ ਜੀ। ਭਾਖੜਾ ਡੈਮ ਤਾਂ ਹਲੇ ਇਹਨਾਂ ਨੇ ਦੱਸਿਆ ਵੀ ਸੋਲਾਂ ਸੌ ਅਠੱਤੀ ਤੱਕ ਪੁੱਜਿਆ, ਉਸ ਵਕਤ ਤਾਂ ਉਹ ਸੋਲਾਂ ਸੌ ਵੀ ਨਹੀਂ ਸੀ ਹੋਇਆ ਜਦੋਂ ਕਿਸੇ ਨੇ ਨਿਊਜ਼ ਚਲਾ ਦਿੱਤੀ ਸੀ ਵੀ ਲਓ ਜੀ ਭਾਖੜਾ ਡੈਮ ਦੇ। ਵੀ ਇਹੋ ਜਿਹੀਆਂ ਅਫਵਾਹਾਂ ਤੇ ਵੀ ਯਕੀਨ
ਇਹ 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 ਜਦੋਂ ਮੈਂ ਛੋਟਾ ਸੀਗਾ ਜੀ, ਅੱਜ ਤੋਂ ਵੀਹ ਪੱਚੀ ਸਾਲ ਵੀ ਇਦਾਂ ਦੀਆਂ ਅਫਵਾਹਾਂ ਹੁੰਦੀਆਂ ਸੀਗੀਆਂ। ਸਾਡੇ ਵੀ ਅਨਾਉਂਸਮੈਂਟ ਹੋ ਗਏ, ਕਹਿੰਦੇ ਜੀ ਭਾਖੜੇ ਦਾ ਬੰਨ ਤੋੜ ਦਿੱਤਾ, ਉਹ ਪਾਣੀ। ਇਦਾਂ ਦੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ। ਕੋਈ ਐਡੀ ਗੱਲ ਨਹੀਂ, ਪਾਣੀ ਦੀ ਲੋੜ ਵੀ ਬਹੁਤ ਹੈ ਜੀ ਸਾਨੂੰ, ਕਿਉਂਕਿ ਪਾਣੀ ਤੋਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੇ ਪਾਣੀ ਤੋਂ ਬਗੈਰ ਅਸੀਂ ਜਿੰਦੇ ਵੀ ਨਹੀਂ ਰਹਿ ਸਕਦੇ।
ਜੀ ਬਿਲਕੁਲ ਨਹੀਂ, ਬਿਲਕੁਲ
ਪਰ ਲੋੜ ਆ ਪਾਣੀ ਨੂੰ ਸਾਂਭਣ ਦੀ, ਪਾਣੀ ਵੇਸਟ ਨਾ ਹੋਵੇ ਤੇ ਪਾਣੀ ਨੁਕਸਾਨ ਨਾ ਕਰੇ।
ਨਹੀਂ। ਪਾਣੀ ਪਾਣੀ ਜਿਹੜਾ ਐਕਸੈਸ ਪਾਣੀ ਜਦੋਂ ਹੜ੍ਹ ਬਣ ਜਾਂਦਾ ਹੈ, ਗੱਲ ਤਾਂ ਇਹ ਹੈ ਵੀ ਹੜ੍ਹ ਦੇ ਵਿੱਚ ਸਭ ਤੋਂ ਵੱਡੀ ਹੈ
ਹਾਂਜੀ, ਦੇਖੋ ਉਹ ਉਹ ਤਾਂ ਉਹ ਤਾਂ ਡਾਬਰਾ ਡਾਬਰਾ ਸਾਹਿਬ, ਉਹ ਤਾਂ ਉਹ ਜਿਹੜਾ ਪਾਣੀ ਹੈ ਨਾ, ਉਹ ਤਾਂ ਜਾਈ ਜਾਣਾ ਜੀ, ਜਾਈ ਜਾਣਾ ਜੀ, ਉਹ ਤਾਂ ਉਹਨੂੰ ਨਹੀਂ ਅਸੀਂ ਰੋਕ ਸਕਦੇ।
ਜਾਈ ਜਾਣਾ ਜੀ।
ਪਰ ਜਿਹੜਾ ਨੁਕਸਾਨ ਹੁੰਦਾ ਉਹਦੀ ਅਸੀਂ ਕਿੱਦਾਂ ਭਰਪਾਈ ਕਰਨੀ ਆ, ਉਹ ਅਸੀਂ ਕਰ ਸਕਦੇ ਹਾਂ।
ਹਾਂ ਬਿਲਕੁਲ। ਭੱਟੀ ਸਾਹਿਬ, ਤੁਹਾਡੀ ਨਜ਼ਰ ਦੇ ਵਿੱਚ ਕੋਈ ਅਜਿਹੀ ਜਾਗਰੂਕਤਾ ਮੁਹਿੰਮ ਹੋਵੇ ਜਿਹੜੀ ਚਲਾਣੀ ਚਾਹੀਦੀ ਹੈ ਵੀ ਤਾਂ ਕਿ ਘੱਟ ਤੋਂ ਘੱਟ ਨੁਕਸਾਨ ਹੜ੍ਹ ਆਉਣ ਤਾਂ ਹੋਵੇ?
ਇਸ ਲਈ ਜਾਗਰੂਕਤਾ ਮੁਹਿੰਮ ਡਾਬਰਾ ਜੀ ਇਹ ਹੋਏਗੀ।
ਜੀ
ਦੇਖੋ, ਕਿਸਾਨ ਤੇਜ਼ ਪਾਣੀ ਆਉਣ ਨਾਲ, ਬਹਾਵ ਨਾਲ, ਹੜ੍ਹ ਨਾਲ ਆਪਣੀ ਸਾਰੀ ਫਸਲ ਦਾ ਨੁਕਸਾਨ ਸਹਿੰਦਾ।
ਜੀ
ਫਸਲਾਂ ਮੰਡੀ 'ਚ ਪਈਆਂ ਹੁੰਦੀਆਂ, ਤੇਜ਼ ਬਾਰਿਸ਼ ਆ ਜਾਂਦੀ, ਅਣਮਿੱਥੇ ਸਮੇਂ ਤੇ ਬਾਰਿਸ਼ਾਂ ਆਉਣ ਦਾ ਕਾਰਨ ਇੱਕ ਬਹੁਤ ਵੱਡਾ। ਜੇ ਅਸੀਂ ਕਿਸਾਨ ਇਹ ਸੋਚ ਲਵੇ ਆਪਣੇ ਖੇਤਾਂ 'ਚ ਅਸੀਂ ਰਵਾਇਤੀ ਪੇੜਾਂ ਨੂੰ ਲਗਾਇਆ ਜਾਵੇ, ਆਪਣੀਆਂ ਵੱਟਾਂ ਤੇ ਪੇੜ ਲਗਾਏ ਜਾਣ, ਤਾਂ ਸਾਡੀ ਉਹ ਜਿਹੜੀ ਛੋਰੇ ਨਾਲ ਕੋਈ ਜ਼ਿਆਦਾ ਕਣਕ ਨਹੀਂ ਖਰਾਬ ਹੋਣੀ।
ਜੀ ਜੀ
ਛੋਰੇ ਪੇੜਾਂ ਨੇ ਸਾਡੇ ਟੈਂਪਰੇਚਰ ਨੂੰ ਘੱਟ ਰੱਖਣਾ, ਸਾਡੇ ਪਾਣੀ ਨੂੰ ਜਿਹੜੀ ਬਾੜ ਆਣੀ ਉਹਨੂੰ ਬਚਾਉਣਾ। ਛੋਰੇ ਉਸ ਤੋਂ ਵੱਧ ਕਣਕ ਤਾਂ ਛੋਰੇ ਤੋਂ ਉਹਦੀ ਖਰਾਬ ਤਾਂ ਹੋ ਜਾਂਦੀ।
ਮੌਜੂਦਾ ਹਾਲਾਤ ਦੇ ਵਿੱਚ ਕਿੰਨੇ ਪਰਸੈਂਟ ਸਮਝਦੇ ਵੀ ਜੇ ਹਾਲਾਤ ਇਸੇ ਤਰ੍ਹਾਂ ਰਹੇ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ?
ਦੇਖੋ, ਜੇ ਇਹੀ ਹਾਲਾਤ ਰਹੇ ਤਾਂ ਦਸ ਪੰਦਰਾਂ ਦਿਨ ਤੱਕ ਸਾਨੂੰ ਸੋਚਣਾ ਪੈ ਸਕਦਾ, ਸਾਨੂੰ ਅਵੇਅਰ ਹੋਣਾ ਪੈਣਾ ਇਸ ਦੇ ਲਈ, ਕਿਉਂਕਿ ਅੱਜ ਦੀ ਡੇਟ 'ਚ ਪਾਣੀ ਭਾਖੜਾ ਡੈਮ 'ਚ ਢਾਈ ਫੁੱਟ ਪਰ ਮਤਲਬ ਕਿ ਪਰ ਡੇ ਪਰ ਭਰ ਰਿਹਾ, ਠੀਕ ਹੈ।
ਫੁੱਟ ਬਿਲਕੁਲ ਬਿਲਕੁਲ। ਤੁਸੀਂ ਸਰ ਅਖੀਰ ਦੇ ਵਿੱਚ ਜਲਦੀ ਦੇ ਨਾਲ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀਆਂ ਚੋਆਂ ਆ ਜੀ, ਉਹਨਾਂ ਦੀ ਸਫਾਈ ਇਸ ਪੱਧਰ ਤੇ ਕੀਤੀ ਜਾਵੇ ਕਿ ਜਿਹੜਾ ਜਿਹੜਾ ਸਰਕੰਡਾ ਦੇ ਨੜੇ ਵਗੈਰਾ ਹੋਏ ਆ, ਉਹਨਾਂ ਨੂੰ ਉੱਪਰੋਂ ਨਾ ਵੱਢਿਆ ਜਾਵੇ, ਉਹਨਾਂ ਨੂੰ ਜੜ੍ਹ ਤੋਂ ਪੱਟਿਆ ਜਾਵੇ ਤੇ ਪੱਟ ਕੇ ਉਹਨਾਂ ਨੂੰ ਬਾਹਰ ਸੁੱਟਿਆ ਜਾਵੇ।
ਜੀ
ਦੂਜੀ ਮਾਈਨਿੰਗ ਜਿਹੜੀ ਆ, ਮਾਈਨਿੰਗ ਹੋਣੀ ਚਾਹੀਦੀ ਆ ਜੀ, ਰੇਤਾ ਰੂਤਾ ਲੋਕਾਂ ਨੂੰ ਚੱਕਣ ਦਿੱਤਾ ਜਾਵੇ। ਥੋੜ੍ਹੀਆਂ ਜਿਹੀਆਂ ਚੋਆਂ ਥੋੜ੍ਹੀਆਂ ਮਤਲਬ ਬੰਨ ਨਾਲੋਂ ਨੀਵੀਆਂ ਹੋਣ ਤੇ ਪਾਣੀ ਦਾ ਜਿਹੜਾ ਵਹਾਅ ਉਹ ਵਧੀਆ ਤਰੀਕੇ ਨਾਲ ਹੋ ਸਕੇ।
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਉਧਰੋਂ ਆਈ ਵਿਹੜੇ ਆਈ ਜੰਜ ਕੁੜੀ ਬਿੰਨੋ ਕੁੜੀ ਦੇ ਕੰਨ, ਅਜਿਹਾ ਨਹੀਂ ਹੋਣਾ ਚਾਹੀਦਾ। ਸੋ ਸਾਡੇ ਮਾਹਿਰਾਂ ਦਾ ਇਹੀ ਮੰਨਣਾ ਹੈ ਦੋਸਤੋ ਕਿ ਪੰਜਾਬ ਦੇ ਵਿੱਚ ਠੀਕ ਹੈ, ਅੱਜ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈ, ਬਹੁਤ ਜ਼ਿਆਦਾ ਹਾਲਾਤ ਖਰਾਬ ਨੇ, ਡੈਮਾਂ ਦਾ ਲੈਵਲ ਵੱਧ ਰਿਹਾ ਤੇ ਪੰਜਾਬ ਦੇ ਵਿੱਚ ਖਦਸ਼ਾ ਤਾਂ ਹੈ ਕਿ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ, ਲੇਕਿਨ ਇਸ ਦੇ ਲਈ ਜਿੱਥੇ ਪ੍ਰਸ਼ਾਸਨ ਨੂੰ ਬਹੁਤ ਪਹਿਲਾਂ ਅਗਾਹੂ ਕਦਮ ਚੱਕ ਕੇ ਜਿਹੜਾ ਹੈ ਉਹ ਆਪਣੇ ਸਾਰੇ ਇੰਤਜ਼ਾਮ ਕਰਨੇ ਚਾਹੀਦੇ ਨੇ, ਉੱਥੇ ਹੀ ਸਾਨੂੰ ਖੁਦ ਨੂੰ ਵੀ ਅਵੇਅਰ ਹੋਣਾ ਚਾਹੀਦਾ ਹੈ ਔਰ ਜਿੱਥੋਂ ਤੱਕ ਹੋ ਸਕੇ ਅਸੀਂ ਇਹਨਾਂ ਦਰਿਆਵਾਂ ਤੋਂ ਆਪਣੀ ਦੂਰੀ ਨੂੰ ਬਣਾ ਲਈਏ ਤਾਂ ਕਿ ਘੱਟ ਤੋਂ ਘੱਟ ਜਿਹੜਾ ਹੈ ਉਹ ਜਾਨੀ ਮਾਲ ਦਾ ਨੁਕਸਾਨ ਹੋਵੇ। ਇਹ ਕਹਿਣਾ ਹੈ ਸਾਡੇ ਮਾਹਿਰਾਂ ਦਾ। ਸੋ ਤੁਹਾਡਾ ਭੱਟੀ ਸਾਹਿਬ ਤੇ ਡਾਂਡੀਆ ਸਾਹਿਬ ਬਹੁਤ ਬਹੁਤ ਧੰਨਵਾਦ। ਦੋਸਤੋ ਤੁਹਾਡਾ ਵੀ ਕਰਦੇ ਹੋਏ ਧੰਨਵਾਦ।
Thank you ਜੀ,
ਫਿਲਹਾਲ ਫਿਲਹਾਲ ਲੈਣੇ ਆਗਿਆ, ਨਮਸਕਾਰ।
ਨਮਸਕਾਰ।